ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ ਪੰਜਾਬ PCS Adda247 ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਬਹੁਤ ਸੋਹਣੀ ਤਿਆਰੀ ਚੱਲਦੀ ਹੋਊਗੀ PCS ਦੀ। ਇਸ ਵਾਰ ਸਾਡਾ ਸੁਪਨਾ ਹੈ ਕਿ ਅਸੀਂ ਐਗਜ਼ਾਮ ਇਹ ਕਲੀਅਰ ਕਰਨਾ ਆ ਤੇ ਉਸ ਸੁਪਨੇ ਨੂੰ ਸੱਚ ਜ਼ਰੂਰ ਕਰਾਂਗੇ ਆਪਣੀ ਮਿਹਨਤ ਦੇ ਨਾਲ। ਤੇ ਚਲੋ ਜੀ, ਕਰਦੇ ਫਿਰ ਆਪਾਂ ਸਟਾਰਟ ਅੱਜ ਦੇ ਇਸ ਕਲਾਸ ਨੂੰ। ਤੁਹਾਡੇ ਲਈ ਇੱਕ ਇੰਪੋਰਟੈਂਟ ਸੈਸ਼ਨ ਲੈ ਕੇ ਆਇਆ ਜਿਹਦੇ ਵਿੱਚ ਮੈਂ ਅਹਿਮਦ ਸ਼ਾਹ ਅਬਦਾਲੀ ਬਾਰੇ ਪੜ੍ਹਾਊਂਗਾ। ਇਸ ਸੈਸ਼ਨ ਨੂੰ ਲੈ ਕੇ ਆਉਣ ਦਾ ਸਭ ਤੋਂ ਵੱਡਾ ਮੋਟਿਵ ਇਹ ਸੀਗਾ ਕਿ ਜਦੋਂ ਅਸੀਂ ਪੜ੍ਹ ਰਹੇ ਹਾਂ ਇਸ ਵਾਰ, ਕਿ ਅਸੀਂ ਸਹੀ ਪੜ੍ਹ ਰਹੇ ਹਾਂ। ਜੇ ਮੰਨ ਲਓ ਅਹਿਮਦ ਸ਼ਾਹ ਅਬਦਾਲੀ ਦੇ ਬਾਰੇ ਕੁਐਸਚਨ ਆਇਆ ਆ ਕਿ ਉਹ ਕਿੱਦਾਂ ਦਾ ਆਊਗਾ, ਕਿ ਇੰਨਾ ਆ ਜਾਊਗਾ ਕਿ ਅਹਿਮਦ ਸ਼ਾਹ ਅਬਦਾਲੀ ਨੇ ਪਹਿਲਾ ਹਮਲਾ ਕਦੋਂ ਕੀਤਾ ਸੀਗਾ, ਜਾਂ ਫਿਰ ਐਗਜ਼ਾਮੀਨਰ ਇਹ ਵੀ ਪੁੱਛ ਸਕਦਾ, ਜਿਵੇਂ ਮੇਨਸ ਦੀ ਗੱਲ ਕਰਾਂ, ਕਿ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦਾ ਪ੍ਰਭਾਵ ਕੀ ਕੀ ਆ ਪੰਜਾਬ ਦੇ ਉੱਤੇ, ਕਿਉਂਕਿ ਇਸ ਵਾਰ ਸਪੈਸ਼ਲੀ PPSC ਦੇ ਚੇਅਰਮੈਨ ਸਾਹਿਬ ਨੇ ਕਿਹਾ ਕਿ ਇਸ ਵਾਰ ਪੰਜਾਬ GK pre ਤੇ ਮੇਨਸ ਦੇ ਵਿੱਚ ਵਧੀਆ ਲੈਵਲ ਦੀ ਆਊਗੀ, ਸੋ ਸਾਨੂੰ ਪੜ੍ਹਨੀ ਵੀ ਵਧੀਆ ਲੈਵਲ ਦੀ ਹੀ ਚਾਹੀਦੀ ਹੈ। ਇਸ ਕਲਾਸ ਨੂੰ ਪੂਰਾ ਜ਼ਰੂਰ ਦੇਖਿਓ। ਮੈਂ ਵਾਅਦਾ ਕਰਦਾ ਤੁਹਾਡੇ ਨਾਲ ਕਿ ਇਦਾਂ ਦਾ ਕੰਟੈਂਟ ਤੁਸੀਂ ਅੱਜ ਤੱਕ ਨਹੀਂ ਪੜ੍ਹਿਆ ਹੋਊਗਾ, ਨਾ ਕਿਸੇ ਕਿਤਾਬ ਦੇ ਵਿੱਚ ਤੇ ਨਾ ਕਿਸੇ ਟੀਚਰ ਦੇ ਕੋਲੋਂ। ਲਓ ਜੀ, ਕਰਦੇ ਫਿਰ ਆਪਾਂ ਸ਼ੁਰੂਆਤ ਅਹਿਮਦ ਸ਼ਾਹ ਅਬਦਾਲੀ ਬਾਰੇ। ਸੋ ਅਹਿਮਦ ਸ਼ਾਹ ਅਬਦਾਲੀ ਨੂੰ ਜਦੋਂ ਅਸੀਂ ਸਟਾਰਟ ਕਰਦੇ ਹਾਂ ਤੇ ਸਾਨੂੰ ਪਤਾ ਹੈ ਕਿ ਅਹਿਮਦ ਸ਼ਾਹ ਅਬਦਾਲੀ 1747 ਦੇ ਦੌਰ ਦੇ ਵਿੱਚ ਭਾਰਤ ਆਇਆ ਸੀਗਾ, ਪਰ ਉਦੋਂ ਪਹਿਲਾਂ ਜਿਹੜੇ ਬਾਹਰਲੇ ਹਮਲਾਵਰ ਸੀਗੇ ਸਾਡੇ ਉੱਤੇ ਹਮਲਾ ਕਰਨਾ ਸ਼ੁਰੂ ਕਰ ਗਏ ਸੀਗੇ। ਈਵਨ 1737 ਤੋਂ ਪਹਿਲਾਂ ਤਾਂ ਮੁਗਲਾਂ ਦਾ ਰਾਜ ਸੀਗਾ ਪੰਜਾਬ ਦੇ ਵਿੱਚ। ਹੌਲੀ ਹੌਲੀ ਨਾਦਰ ਸ਼ਾਹ ਨੇ ਹਮਲਾ ਕੀਤਾ 1737, 1738 ਦੇ ਵਿੱਚ ਨਾਦਰ ਸ਼ਾਹ ਨੇ ਹਮਲਾ ਕੀਤਾ ਪੰਜਾਬ ਦੇ ਉੱਤੇ ਪਹਿਲਾਂ। ਫਿਰ ਉਹ ਭਾਰਤ ਵੱਲੋਂ ਦਿੱਲੀ ਨੂੰ ਲੁੱਟਣ ਗਿਆ ਤੇ ਦਿੱਲੀ ਨੂੰ ਲੁੱਟ ਕੇ ਵਾਪਸ ਚਲਾ ਗਿਆ। ਜਦੋਂ ਨਾਦਰ ਸ਼ਾਹ ਹਮਲੇ ਕਰ ਰਿਹਾ ਸੀਗਾ ਪੰਜਾਬ ਅਤੇ ਭਾਰਤ ਦੇ ਉੱਤੇ, ਜਾਂ ਕਹਿ ਲਓ ਪੰਜਾਬ ਜਾਂ ਲਾਹੌਰ ਅਤੇ ਦਿੱਲੀ ਦੇ ਉੱਤੇ, ਉਸ ਸਮੇਂ ਉਹਦਾ ਜਰਨਲ ਜਿਹੜਾ ਸੀਗਾ ਉਹ ਅਹਿਮਦ ਸ਼ਾਹ ਅਬਦਾਲੀ ਹੀ ਸੀਗਾ। ਸੋ ਨਾਲ ਆਉਂਦਾ ਸੀਗਾ, ਉਹਨੇ ਦੇਖਿਆ ਵੀ ਅੱਛਾ, ਪੰਜਾਬ ਦੇ ਵਿੱਚ ਇੰਨੀ ਧਨ ਦੌਲਤ ਆ, ਕਿਉਂ ਨਾ ਮੈਂ ਵੀ ਲੁੱਟਾਂ। ਸੋ ਇਸ ਕਰਕੇ ਜਦੋਂ ਫਿਰ 1747 ਦੇ ਵਿੱਚ ਉਹ ਗੱਦੀ ਤੇ ਬਹਿੰਦਾ ਆ ਅਹਿਮਦ ਸ਼ਾਹ ਅਬਦਾਲੀ, ਨਾਦਰ ਸ਼ਾਹ ਦੀ ਜਗ੍ਹਾ ਦੀ ਗੱਦੀ ਉੱਤੇ ਬਹਿੰਦਾ, ਤਾਂ ਫਿਰ ਉਹਦੇ ਵੀ ਮਨ ਦੇ ਵਿੱਚ ਖਿਆਲ ਆਇਆ ਵੀ ਕਿਉਂ ਨਾ ਮੈਂ ਜਾ ਕੇ ਹੁਣ ਪੰਜਾਬ ਯਾਨੀ ਕਿ ਲਾਹੌਰ ਅਤੇ ਦਿੱਲੀ ਉੱਤੇ ਹਮਲੇ ਕਰਾਂ। ਸੋ ਇਸ ਉਸਦੀ ਸੋਚ ਨੇ ਦਿੱਲੀ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ, ਠੀਕ ਹੈ। ਸੋ ਇੱਥੇ ਸਾਨੂੰ ਇਹੀ ਜਾਣਕਾਰੀ ਮਿਲਦੀ ਹੈ ਕਿ ਹੋਰ ਦੂਜਾ ਕਾਰਨ ਵੀ ਕਿਉਂ ਉਹਨਾਂ ਨੇ ਪੰਜਾਬ ਨੂੰ ਚੁਣਿਆ, ਕਿਤੇ ਨਾ ਕਿਤੇ ਜਿਹੜਾ ਦੌਰ ਸੀਗਾ 1737 38 ਤੋਂ ਲੈ ਕੇ ਅੱਗੇ ਦਾ, ਇਹ ਉਹ ਦੌਰ ਸੀਗਾ ਜਦੋਂ ਦਿੱਲੀ ਤੋਂ ਬਾਅਦ, ਦਿੱਲੀ ਹਾਲਾਂਕਿ ਕਮਜ਼ੋਰ ਹੋ ਚੁੱਕੀ ਸੀਗੀ, ਸਾਨੂੰ ਪਤਾ ਆ। 1707 ਜਦੋਂ ਔਰੰਗਜ਼ੇਬ ਦੀ ਮੌਤ ਹੁੰਦੀ ਹੈ, ਉਦੋਂ ਬਾਅਦ ਦਿੱਲੀ ਦੀ ਗੱਦੀ ਉਨੀ ਸਟਰੋਂਗ ਨਹੀਂ ਰਹੀ, ਵੀਕ ਹੋ ਗਈ ਸੀਗੀ, ਜਿਸ ਦਾ ਪ੍ਰਭਾਵ ਲਾਹੌਰ ਤੇ ਪੈਣਾ ਸ਼ੁਰੂ ਹੋ ਗਿਆ ਤੇ ਜਿਹਦੀ ਖਬਰ ਬਾਹਰਲੇ ਰਾਜਿਆਂ ਨੂੰ ਮਿਲ ਗਈ ਤੇ ਉਹਨਾਂ ਨੇ ਫਿਰ ਪੰਜਾਬ ਤੇ ਪਲੱਸ ਭਾਰਤ ਦੇ ਉੱਤੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ ਸੀਗੇ। ਸੋ ਮੁਗਲਾਂ ਦਾ ਵੀਕ ਹੋਣਾ, ਪੰਜਾਬ ਦੇ ਉੱਤੇ ਉਹਨਾਂ ਦਾ ਕੰਟਰੋਲ ਦਾ ਜਾਣਾ, ਸੋ ਜਿਹਦੇ ਕਰਕੇ ਅਹਿਮਦ ਸ਼ਾਹ ਅਬਦਾਲੀ ਨੂੰ ਮੌਕਾ ਮਿਲਿਆ ਤੇ ਅਹਿਮਦ ਸ਼ਾਹ ਅਬਦਾਲੀ ਨੇ ਹਮਲੇ ਕਰਨੇ ਸ਼ੁਰੂ ਕਰ ਦਿੱਤੇ। ਸੋ ਅਹਿਮਦ ਸ਼ਾਹ ਅਬਦਾਲੀ ਨੇ 1747 ਤੋਂ ਲੈ ਕੇ 1767 ਤੱਕ 8 ਵਾਰ ਹਮਲਾ ਕੀਤਾ ਪੰਜਾਬ ਤੇ ਭਾਰਤ ਦੇ ਉੱਤੇ।
ਹੁਣ ਇਹਦੇ ਵਿੱਚੋਂ ਜਿਹੜੇ ਪਹਿਲੇ 5 ਹਮਲੇ ਸੀਗੇ, ਮੈਂ ਦੱਸੂਗਾ ਉਹਨਾਂ ਦਾ ਟਾਈਮ ਜ਼ੋਨ ਕੀ ਸੀਗਾ। ਜਿਹੜੇ ਪਹਿਲੇ 5 ਹਮਲੇ ਕੀਤੇ ਗਏ, ਉਹ ਕਿਤੇ ਨਾ ਕਿਤੇ ਦਿੱਲੀ ਨੂੰ ਲੁੱਟਣ ਦੇ ਲਈ ਕੀਤੇ ਗਏ ਸੀਗੇ। ਪੰਜਵਾਂ ਹਮਲਾ ਜਿਹੜਾ ਸੀਗਾ, ਉਹ ਪਾਣੀਪਤ ਦੀ ਲੜਾਈ ਵਜੋਂ ਵੀ ਜਾਣਿਆ ਜਾਂਦਾ ਆ, ਜਿਹਦੇ ਵਿੱਚ ਉਹਨੇ ਮਰਾਠਿਆਂ ਦੇ ਨਾਲ ਲੜਾਈ ਲੜੀ। ਉਦੋਂ ਬਾਅਦ ਛੇਵਾਂ ਹਮਲਾ, ਸੱਤਵਾਂ ਹਮਲਾ, ਅੱਠਵਾਂ ਹਮਲਾ, ਇਹ ਪੰਜ ਤੋਂ ਬਾਅਦ ਵਾਲੇ ਤਿੰਨ ਹਮਲੇ ਸਿਰਫ ਇਸ ਕਰਕੇ ਕੀਤੇ ਗਏ ਕਿ ਮੈਂ ਪੰਜਾਬ ਦੇ ਵਿੱਚੋਂ ਸਿੱਖਾਂ ਨੂੰ ਖਤਮ ਕਰਨਾ। ਸੋ ਅਸੀਂ ਉਹ ਵੀ ਡਿਟੇਲ ਦੇ ਵਿੱਚ ਪੜਾਂਗੇ ਕਿ ਉਹ ਹਮਲਿਆਂ ਦਾ ਕੀ ਰਿਜ਼ਲਟ ਨਿਕਲ ਕੇ ਆਇਆ ਤੇ ਕਿਹੜੇ ਕਿਹੜੇ ਹਮਲੇ ਉਹਨਾਂ ਨੇ ਕੀਤੇ ਸੀਗੇ। ਸਿੱਖਾਂ ਦੀ ਜਿਹੜੀ ਪਾਵਰ ਆ, ਹਾਲਾਂਕਿ ਸਾਨੂੰ ਪਤਾ ਹੈ, ਜਿਹੜੇ ਆਖਰੀ ਤਿੰਨ ਹਮਲੇ ਉਹ 1762, 1764 ਤੋਂ 1765 ਤੇ 1766 ਤੋਂ 1768, ਇਹ ਤਿੰਨ ਹਮਲੇ ਸਿਰਫ ਸਿੱਖਾਂ ਨੂੰ ਖਤਮ ਕਰਨ ਦੇ ਲਈ ਹੀ ਕੀਤੇ ਗਏ ਸੀਗੇ। ਹਾਲਾਂਕਿ ਬਹੁਤ ਜ਼ੋਰ ਲਾਇਆ ਅਹਿਮਦ ਸ਼ਾਹ ਅਬਦਾਲੀ ਨੇ, ਬਟ ਇਹਦੇ ਕੋਲੋਂ ਪੰਜਾਬ ਦੇ ਏਰੀਏ ਵਿੱਚੋਂ ਸਿੱਖ ਖਤਮ ਨਹੀਂ ਹੋਏ। ਤੇ ਇਹਨੇ ਇੱਕ ਨੌਵਾਂ ਹਮਲਾ ਵੀ ਕੀਤਾ ਸੀਗਾ, ਜਿਹੜਾ ਕਿ ਅਸਫਲ ਰਿਹਾ ਸੀਗਾ। ਉਹ ਇੱਕ ਐ ਸ਼ੁਰਲੀ ਜਿਹੀ ਛੱਡੀ ਵੀ ਚਲੋ ਦੇਖ ਲੈਂਦੇ ਹੁਣ ਗੱਲ ਬਣਦੀ ਕਿ ਨਹੀਂ ਬਣਦੀ, ਪਰ ਨੌਵੇਂ ਹਮਲੇ ਵਿੱਚ ਇਹ ਤੋਂ ਬਿਲਕੁਲ ਵੀ ਗੱਲ ਨਹੀਂ ਬਣੀ। ਸੋ ਹੁਣ ਆਪਾਂ ਇਸ ਚੀਜ਼ ਨੂੰ ਹੋਰ ਡਿਟੇਲ ਦੇ ਵਿੱਚ ਦੇਖਾਂਗੇ। ਤਾਂ ਥੋੜ੍ਹੀ ਜਿਹੀ ਸਟੋਰੀ ਹੋ ਗਈ, ਸਟੋਰੀ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਦੇਖੀਏ ਕਾਰਨ ਕੀ ਸੀਗੇ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦੇ, ਸਭ ਤੋਂ ਜ਼ਰੂਰੀ ਜਦੋਂ ਦੇਖੋ ਅਸੀਂ ਪੜਾਂਗੇ ਨਾ ਪੰਜਾਬ ਜੀਕੇ, ਇਹ ਹੁਣ ਵਨ ਡੇ ਐਗਜ਼ਾਮ ਲਈ ਨਹੀਂ ਪੜ੍ਹ ਰਹੇ ਵੀ ਹਾਂ ਠੀਕ ਆ, ਥੋੜ੍ਹਾ ਜਿਹਾ ਪੜ੍ਹ ਲਿਆ, ਓਕੇ ਆ ਜੀ। ਇਹ ਅਸੀਂ ਪੜ੍ਹ ਰਹੇ ਹਾਂ ਪ੍ਰੀ ਪਲੱਸ ਮੇਨਸ ਦੇ ਲਈ। ਇਹ ਗੱਲ ਯਾਦ ਰੱਖਿਓ, ਪ੍ਰੀ ਪਲੱਸ ਮੇਨਸ ਦੇ ਲਈ ਪੜ੍ਹ ਰਹੇ ਹਾਂ ਤੇ ਉੱਥੇ ਸਾਨੂੰ ਇਸ ਲੈਵਲ ਦਾ ਪੜ੍ਹਨਾ ਹੀ ਪਊਗਾ। ਸਭ ਤੋਂ ਪਹਿਲਾਂ ਅਹਿਮਦ ਸ਼ਾਹ ਅਬਦਾਲੀ ਦੇ ਜੇ ਹਮਲਿਆਂ ਦੀ ਗੱਲ ਕਰ ਲਈਏ, ਕਾਰਨ ਕੀ ਸੀਗੇ? ਕਹਿੰਦੇ ਜੀ ਸਭ ਤੋਂ ਆਪਾਂ ਦੇਖ ਲਿਆ ਵੀ ਅਹਿਮਦ ਸ਼ਾਹ ਅਬਦਾਲੀ ਨੇ ਕਦੋਂ ਹਮਲੇ ਕਰਨੇ ਸ਼ੁਰੂ ਕੀਤੇ, ਕਿਸ ਦਾ ਉਹ ਜਰਨਲ ਸੀਗਾ, ਨਾਦਰ ਸ਼ਾਹ ਨੇ ਕਦੋਂ ਹਮਲੇ ਕਰਨੇ ਸ਼ੁਰੂ ਕੀਤੇ, ਅਹਿਮਦ ਸ਼ਾਹ ਅਬਦਾਲੀ ਨੇ 8 ਹਮਲੇ ਕੀਤੇ। ਹੁਣ ਉਹਦੇ ਕਾਰਨਾਂ ਦੇ ਉੱਤੇ ਜੇ ਆਪਾਂ ਜਾਈਏ, ਕਹਿੰਦੇ ਜੀ ਸਭ ਤੋਂ ਪਹਿਲਾ ਕਾਰਨ ਕੀ ਸੀਗਾ ਕਿ ਬਈ ਉਹ ਇੱਕ ਐਂਬੀਸ਼ੀਅਸ ਰਾਜਾ ਸੀਗਾ। ਉਹਦੇ ਅੰਦਰ ਨਾ ਇੱਕ ਲਾਲਚ ਸੀਗਾ ਕਿ ਹਾਂ ਮੈਂ ਵੀ ਜਾਣਾ ਆ, ਮੈਂ ਵੀ ਆਪਣਾ ਨਾਮ ਬਣਾਵਾਂ। ਜਿਵੇਂ ਨਾਦਰ ਸ਼ਾਹ ਦਾ ਬਹੁਤ ਨਾਮ ਸੀਗਾ, ਸਿਕੰਦਰ ਦਾ ਨਾਮ ਉਹਨੇ ਸੁਣਿਆ ਸੀਗਾ। ਸੋ ਉਹਦੇ ਅੰਦਰ ਇੱਕ ਜਜ਼ਬਾ ਸੀਗਾ ਕਿ ਮੈਂ ਆਪਣਾ ਨਾਮ ਕਰਨਾ ਆ ਤੇ ਨਾਮ ਵੱਡੇ ਏਰੀਏ ਨੂੰ ਜਿੱਤ ਕੇ ਹੋਊਗਾ। ਸੋ ਕਿਤੇ ਨਾ ਕਿਤੇ ਉਹਦੇ ਅੰਦਰ ਇੱਕ ਜਿਹੜਾ ਲਾਲਚ ਸੀਗਾ, ਉਸ ਲਾਲਚ ਨੇ ਵੀ ਮੈਂ ਆਪਣੇ ਰਾਜ ਨੂੰ, ਅਫਗਾਨ ਐਮਪਾਇਰ ਨੂੰ ਹੋਰ ਐਕਸਪੈਂਡ ਕਰਾਂ, ਤਾਂ ਕਰਕੇ ਉਹਨੇ ਹਮਲੇ ਕਰਨੇ ਸ਼ੁਰੂ ਕੀਤੇ। ਪਹਿਲਾ ਕਾਰਨ ਇਹ ਸੀਗਾ ਜੀ। ਦੂਜੇ ਨੰਬਰ ਤੇ ਉਹਦਾ ਮਿਲਟਰੀ ਗਲੋਰੀਫਾਈ ਕਰਨਾ, ਵੀ ਜਿਵੇਂ ਮੈਂ ਦੱਸਿਆ ਵੀ ਹਾਂ ਅਸੀਂ ਭਾਰਤ ਜਿੱਤ ਲਿਆ, ਉੱਥੋਂ ਧਨ ਦੌਲਤ ਲੁੱਟ ਕੇ ਲੈ ਕੇ ਆਉਣਾ। ਸੋ ਇਹ ਵੀ ਕਿਤੇ ਨਾ ਕਿਤੇ ਉਹਦੇ ਮਨ ਦੇ ਵਿੱਚ ਇੱਕ ਵਹਿਮ ਸੀਗਾ ਕਿ ਜੇ ਮੈਂ ਹਮਲੇ ਕਰੂੰਗਾ ਤੇ ਮੈਂ ਆਪਣੇ ਰਾਜ ਨੂੰ ਹੋਰ ਵਿਸਥਾਰ ਕਰੂੰਗਾ, ਮੇਰੀ ਆਰਮੀ ਦੀ ਬੱਲੇ ਬੱਲੇ ਹੋਊਗੀ, ਮੈਨੂੰ ਕਹਿਣਗੇ ਕਿ ਬਹੁਤ ਤਕੜਾ ਰਾਜਾ ਆ, ਸਿਕੰਦਰ ਨੂੰ ਕਹਿੰਦਾ ਅੱਜ ਤੱਕ ਯਾਦ ਕੀਤਾ ਜਾਂਦਾ ਤੇ ਮੈਨੂੰ ਵੀ ਯਾਦ ਕੀਤਾ ਜਾਊਗਾ। ਸੋ ਇਹ ਵੀ ਇੱਕ ਕਾਰਨ ਸੀਗਾ ਉਸਦਾ ਹਮਲਾ ਕਰਨ ਦਾ। ਉਸ ਤੋਂ ਬਾਅਦ ਭਾਰਤ ਦੇ ਵਿੱਚ ਜਿੰਨੀ ਵੀ ਵੈਲਥ ਸੀਗੀ, ਜਿਹੜੇ ਮੰਦਰ ਭਾਰਤ ਦੇ, ਗੁਰਦੁਆਰੇ, ਜਿੰਨੇ ਵੀ ਧਾਰਮਿਕ ਸਥਾਨ ਸੀਗੇ, ਉਹਨਾਂ ਵਿੱਚ ਬਹੁਤ ਸਾਰੀ ਧਨ ਦੌਲਤ ਪਈ ਸੀਗੀ। ਇਹਦੇ ਨਾਲ ਨਾਲ ਜਿਹੜੇ ਉਸ ਸਮੇਂ ਦੇ ਭਾਰਤ ਦੇ ਰਾਜੇ ਸੀਗੇ, ਉਹਨਾਂ ਕੋਲ ਵੀ ਬਹੁਤ ਸਾਰੀ ਧਨ ਦੌਲਤ ਸੀਗੀ। ਤਾਂ ਕਰਕੇ ਵੀ ਅਹਿਮਦ ਸ਼ਾਹ ਅਬਦਾਲੀ ਨੇ ਹਮਲੇ ਕੀਤੇ ਕਿ ਮੈਂ ਉਹ ਧਨ ਦੌਲਤ ਲੁੱਟ ਕੇ ਲੈ ਕੇ ਆਵਾਂ।
ਹੁਣ ਇਹਨੂੰ ਪਤਾ ਸੀਗਾ, ਨਾਦਰ ਸ਼ਾਹ ਦੇ ਨਾਲ ਇਹ ਆਇਆ, ਇਹਨੂੰ ਪਤਾ ਕਿ ਬਹੁਤ ਧਨ ਦੌਲਤ ਆ। ਦੂਜਾ ਨੂੰ ਇਹ ਵੀ ਪਤਾ ਸੀਗਾ ਕਿ ਜਿਹੜੀ ਦਿੱਲੀ ਦੀ ਗੱਦੀ ਆ, ਜਿਸ ਨੇ ਇਸ ਦੇਸ਼ ਨੂੰ ਬਚਾਉਣਾ ਹੈ, ਉਹ ਆਲਰੇਡੀ ਕਮਜ਼ੋਰ ਹੋ ਚੁੱਕੀ ਹੈ। ਸੋ ਤਾਂ ਕਰਕੇ ਇਹਨੇ ਹਮਲਿਆਂ ਨੂੰ ਜਾਰੀ ਹੀ ਰੱਖਿਆ। ਇਹਦੇ ਨਾਲ ਨਾਲ ਹੀ ਉਹ ਆਪਣੀ ਕਿਤੇ ਨਾ ਕਿਤੇ ਪੋਜੀਸ਼ਨ ਅਫਗਾਨਿਸਤਾਨ ਦੇ ਵਿੱਚ ਵੱਡੀ ਕਰਨਾ ਚਾਹੁੰਦਾ ਸੀਗਾ। ਹੁਣ ਇਹਨੇ ਨਾਦਰ ਸ਼ਾਹ ਦੀ ਗੱਦੀ ਨੂੰ ਦੱਬਿਆ, ਉਹਦਾ ਇਹ ਜਰਨਲ ਸੀਗਾ। ਅਕਸਰ ਪੁਰਾਣੇ ਸਮੇਂ ਵਿੱਚ ਹੁੰਦਾ ਸੀਗਾ ਵੀ ਜੇ ਰਾਜਾ ਤਾਂ ਉਹਦਾ ਮੁੰਡਾ ਹੀ ਅੱਗੇ ਰਾਜਾ ਬਣੂਗਾ, ਬਟ ਇਹ ਤਾਂ ਉਹਦਾ ਜਰਨਲ ਸੀਗਾ। ਜਿਵੇਂ ਹੀ ਇਹ ਗੱਦੀ ਤੇ ਬੈਠਾ ਤੇ ਬਹੁਤ ਸਾਰੇ ਇਦਾਂ ਦੇ ਅਫਗਾਨ ਦੇ ਲੋਕ ਸੀਗੇ, ਅਫਗਾਨਿਸਤਾਨ ਦੇ, ਜਿਨ੍ਹਾਂ ਨੇ ਕਿਤੇ ਨਾ ਕਿਤੇ ਇਹਨੂੰ ਐਕਸੈਪਟ ਨਹੀਂ ਕੀਤਾ ਵੀ ਨਹੀਂ ਯਾਰ, ਤੂੰ ਨਹੀਂ ਬਣ ਸਕਦਾ। ਇਹਨੇ ਆਪਣੇ ਆਪ ਨੂੰ ਜਸਟੀਫਾਈ ਕਰਨਾ ਸੀਗਾ, ਪ੍ਰੂਵ ਕਰਨਾ ਸੀਗਾ ਕਿ yes, I am the best, ਮੈਂ ਬੈਸਟ ਹਾਂ, ਮੈਂ ਤਾਂ ਹੀ ਗੱਦੀ ਉੱਤੇ ਬੈਠਾ। ਸੋ ਆਪਣੇ ਆਪ ਨੂੰ ਪ੍ਰੂਵ ਕਰਨ ਦੇ ਲਈ ਵੀ ਕਿਤੇ ਨਾ ਕਿਤੇ ਇਹਨੇ ਇੰਡੀਆ ਦੇ ਉੱਤੇ ਬਾਰ-ਬਾਰ ਬਾਰ-ਬਾਰ ਹਮਲੇ ਕੀਤੇ। ਉਦੋਂ ਬਾਅਦ ਇਹ ਸਾਰੀਆਂ ਚੀਜ਼ਾਂ ਦੇ ਹੋਣ ਦੇ ਨਾਲ ਨਾਲ ਕਿਤੇ ਨਾ ਕਿਤੇ ਭਾਰਤ ਦੀ ਪੋਲੀਟੀਕਲ ਸਿਚੁਏਸ਼ਨ ਹੀ ਇਦਾਂ ਦੀ ਸੀਗੀ। ਦਿੱਲੀ ਵੀਕ ਸੀਗੀ ਔਰੰਗਜ਼ੇਬ ਤੋਂ ਬਾਅਦ, ਸਾਨੂੰ ਪਤਾ ਆ। ਜੇ ਉਸ ਸਮੇਂ ਰਾਜੇ ਵੀ ਸੀਗੇ ਤੇ ਰੰਗੀਲੇ ਵਰਗੇ ਰਾਜੇ ਸੀਗੇ, ਇੰਨੇ ਪਾਵਰਫੁਲ ਨਹੀਂ ਸੀਗੇ। ਤੇ ਰਹੀ ਗੱਲ ਲਾਹੌਰ ਦੀ, ਹੁਣ ਲਾਹੌਰ ਇੱਕ ਛੋਟਾ ਸੂਬਾ ਸੀਗਾ ਦਿੱਲੀ ਦੇ ਮੁਕਾਬਲੇ, ਤੇ ਦਿੱਲੀ ਵਾਲੇ ਵੈਸੇ ਵੀ ਲਾਹੌਰ ਨੂੰ ਮਦਦ ਨਹੀਂ ਸੀ ਦੇ ਰਹੇ। ਤੇ ਲਾਹੌਰ ਵੀ ਕਿਤੇ ਨਾ ਕਿਤੇ, ਜੇ ਮੈਂ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦੀ ਗੱਲ ਕਰਾਂ ਤਾਂ ਲਾਹੌਰ ਦੇ ਤਖਤ ਤੇ ਬੈਠੇ ਰਾਜੇ ਨੇ ਹੀ ਬੁਲਾਇਆ ਸੀਗਾ। ਆਪਾਂ ਅੱਗੇ ਪੜਾਂਗੇ ਕਿ ਬਾਈ ਆ ਜਾ, ਸਾਡੇ ਉੱਤੇ ਹਮਲਾ ਕਰ, ਸੋ ਮੈਂ ਤੇਰਾ ਸਾਥ ਦਿੱਲੀ ਤੱਕ ਜਾਣ ਨੂੰ ਦਊਂਗਾ। ਜਾਂ ਕਹਿ ਲਓ ਵੀ ਉਹ ਗੱਦੀ ਲਾਲਚ ਸੀਗਾ ਕਿ ਮੈਨੂੰ ਲਾਹੌਰ ਦੀ ਗੱਦੀ ਉੱਤੇ ਬਿਠਾਇਆ ਜਾਵੇ। ਭਰਾ ਸ਼ਾਹਨਵਾਜ਼, ਮੈਂ ਅੱਗੇ ਦੱਸੂਗਾ, ਸ਼ਾਹਨਵਾਜ਼ ਨੇ ਹੀ ਇਹਨੂੰ ਬੁਲਾਇਆ ਸੀਗਾ ਕਿ ਆ ਲਾਹੌਰ ਦੀ ਗੱਦੀ ਉੱਤੋਂ ਜ਼ਈਆ ਖਾਨ ਨੂੰ ਹਟਾ ਤੇ ਮੈਨੂੰ ਬਿਠਾ, ਮੈਂ ਤੈਨੂੰ ਇਨਵਾਈਟ ਕਰਦਾ, ਬਾਬਰ ਵਾਲੀ ਗੱਲ। ਸੋ ਕਿਤੇ ਨਾ ਕਿਤੇ ਪੋਲੀਟੀਕਲ ਸਿਨੈਰੀਓ ਵੀ ਇਹਦੇ ਪਿੱਛੇ ਰਿਹਾ ਹੈ ਜੀ। ਸੋ ਇਹ ਸਾਡੇ ਕੋਲੇ ਹੋ ਗਿਆ। ਉਸ ਤੋਂ ਬਾਅਦ ਆਉਂਦਾ ਆ ਮੁਹੰਮਦ ਸ਼ਾਹ ਤੇ ਜਿਹੜਾ ਹੈਗਾ ਉਹ ਰਾਜ ਕਰਦਾ। ਅਬਦਾਲੀ ਦਾ ਐਕਸਪੈਂਸ਼ਨ ਦਾ ਏਰੀਆ, ਉਹ ਚਾਹੁੰਦਾ ਸੀਗਾ ਕਿ ਮੈਂ ਆਪਣੇ ਆਪ ਨੂੰ ਇੰਡੀਆ ਦੇ ਵਿੱਚ ਜਿਹੜਾ ਸੀਗਾ ਹੋਰ ਐਕਸਪੈਂਡ ਕਰਾਂ। ਤੇ ਅਬਦਾਲੀ ਦਾ ਐਕਸਪੀਰੀਅੰਸ ਕਿੱਥੋਂ ਆਇਆ ਸਰ? ਨਾਦਰ ਸ਼ਾਹ ਦੇ ਕੋਲੋਂ। ਨਾਦਰ ਸ਼ਾਹ ਆਇਆ ਸੀਗਾ, ਤਾਂ ਕਰਕੇ ਇਹਦੇ ਕੋਲ ਬਹੁਤ ਵੱਡਾ ਤਜਰਬਾ ਸੀਗਾ। ਇਹਦੇ ਨਾਲ ਨਾਲ ਹੀ ਸ਼ਾਹ ਨਵਾਜ਼ ਦਾ ਬੁਲਾਉਣਾ, ਮੈਂ ਪਹਿਲਾਂ ਦੱਸਿਆ, ਸ਼ਾਹ ਨਵਾਜ਼ ਨੇ ਇਨਵਾਈਟ ਕੀਤਾ ਕਿ ਆ ਜਾ ਭਾ, ਹਮਲਾ ਕਰ ਦੇ, ਮਾਹੌਲ ਪੂਰਾ ਸਹੀ ਆ ਜੀ। ਤਾਂ ਵੀ ਉਹਨੇ ਹਮਲਾ ਕੀਤਾ ਤੇ ਆਪਣੇ ਭਾਰਤ ਤੇ ਪੰਜਾਬ ਦੇ ਉੱਤੇ ਕਾਫੀ ਹਮਲੇ ਕੀਤੇ। ਹੁਣ ਜਿਹੜੇ 8 ਹਮਲੇ ਆ, ਆਪਾਂ ਇੱਕ ਟੇਬਲ ਦੇ ਰਾਹੀਂ ਦੇਖਾਂਗੇ। ਸੋ ਇਹ ਪ੍ਰੀ ਦੇ ਲਈ ਬਹੁਤ ਜ਼ਰੂਰੀ ਹੋ ਜਾਂਦੇ ਨੇ ਕਿ ਪਹਿਲਾ ਹਮਲਾ ਕਦੋਂ ਕੀਤਾ, ਕਿੰਨੇ ਤੋਂ ਲੈ ਕੇ ਕਿੰਨਾ, ਦੂਜਾ ਹਮਲੇ ਦਾ ਸਾਲ, ਤੀਜੇ ਹਮਲੇ ਦਾ ਸਾਲ, ਚੌਥੇ ਹਮਲੇ ਦਾ ਸਾਲ, ਤੇ ਉਸ ਸਮੇਂ ਪੰਜਾਬ ਦਾ ਗਵਰਨਰ ਕੌਣ ਸੀਗਾ ਤੇ ਦਿੱਲੀ ਦਾ ਰਾਜਾ ਕੌਣ ਸੀਗਾ। ਦੇਖੋ, ਇਹ ਚਾਰ ਚੀਜ਼ਾਂ ਦਾ ਪਤਾ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡੇ ਸਾਹਮਣੇ ਟੇਬਲ ਹੈ। ਪਹਿਲਾ ਹਮਲਾ 1747 ਤੋਂ 1748 ਤੇ ਜ਼ਈਆ ਖਾਨ ਤੇ ਸ਼ਾਹਨਵਾਜ਼ ਉਸ ਸਮੇਂ ਪੰਜਾਬ ਦੇ ਗਵਰਨਰ ਸੀਗੇ। ਦੂਜਾ ਹਮਲਾ 1748 ਤੋਂ 1749, ਮੀਰ ਮਨੂ ਉਸ ਸਮੇਂ ਲਾਹੌਰ ਦਾ ਗਵਰਨਰ ਸੀਗਾ, ਤੇ ਜੇ ਦਿੱਲੀ ਦੀ ਗੱਲ ਕਰੀਏ, ਮੁਹੰਮਦ ਸ਼ਾਹ ਤੇ ਮੁਹੰਮਦ ਸ਼ਾਹ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲੇ ਥਰਡ ਇਨਵੇਜਨ ਹੋ ਗਿਆ, ਇਦਾਂ ਹੀ ਫੋਰਥ, ਫਿਫਥ, ਸਿਕਸਥ, ਇਹ ਸਾਰੇ ਇਨਵੇਜਨ ਤੁਸੀਂ ਯਾਦ ਕਰਨੇ ਨੇ। ਇਹ PDF ਮੈਂ ਤੁਹਾਨੂੰ ਟੈਲੀਗ੍ਰਾਮ ਦੇ ਗਰੁੱਪ ਤੇ ਪਾ ਦੂੰਗਾ ਜੇ ਤੁਹਾਡੇ ਕੋਲ ਟੈਲੀਗ੍ਰਾਮ ਹੈਗਾ ਜੀ। ਪੰਜਾਬ ਅੱਡਾ PCS 2025 ਆਪਣਾ ਟੈਲੀਗ੍ਰਾਮ ਚੈਨਲ, ਇਹਨੂੰ ਜੁਆਇਨ ਕਰ ਲਓ। ਪੰਜਾਬ ਅੱਡਾ PCS 2025 Telegram ਦਾ ਚੈਨਲ, ਇਹਨੂੰ ਜੁਆਇਨ ਕਰ ਲਓ। ਉੱਥੇ PDF ਮੈਂ ਪਾ ਦੂੰਗਾ ਪੰਜਾਬੀ ਪਲੱਸ ਅੰਗਰੇਜ਼ੀ ਦੇ ਵਿੱਚ। ਓਕੇ, ਸੋ ਇਹ ਹਮਲੇ ਸੀਗੇ 8 ਹਮਲੇ, ਉਹਨਾਂ ਦੇ ਸਾਲ ਤੇ ਉਸ ਸਮੇਂ ਲਾਹੌਰ ਦਾ ਗਵਰਨਰ ਕੌਣ ਸੀ ਤੇ ਦਿੱਲੀ ਦਾ ਰਾਜਾ ਕੌਣ ਸੀਗਾ, ਇਹ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ। ਇਹ ਮੈਂ ਤੁਹਾਨੂੰ ਟੇਬਲ ਨਹੀਂ ਪੜ੍ਹਾਊਂਗਾ, ਟਾਈਮ ਨਹੀਂ ਲਾਊਂਗਾ, ਕਿਉਂਕਿ ਮੈਂ ਤੁਹਾਨੂੰ ਅੱਗੇ ਹੋਰ ਬਹੁਤ ਸਾਰੀਆਂ ਚੀਜ਼ਾਂ ਦੱਸਣੀਆਂ ਨੇ ਜੀ। ਹੁਣ ਉਸ ਤੋਂ ਬਾਅਦ background of the Sikh resistance. ਸਾਨੂੰ ਪਤਾ ਆ ਵੀ ਜਦੋਂ ਇਹਨੇ ਹਮਲੇ ਕੀਤੇ, ਮੈਂ ਦੱਸਿਆ ਆ ਪਹਿਲਾ ਹਮਲਾ, ਦੂਜਾ ਹਮਲਾ, ਤੀਜਾ ਹਮਲਾ, ਚੌਥਾ ਹਮਲਾ ਤੇ ਪੰਜਵਾਂ ਹਮਲਾ। ਇਹ ਪੰਜ ਹਮਲੇ ਦਿੱਲੀ ਤੇ ਹੋਏ ਨੇ ਤੇ ਪੰਜਵੇਂ ਹਮਲੇ ਦੇ ਵਿੱਚ ਪਾਣੀਪਤ ਦੀ ਲੜਾਈ ਲੜੀ ਗਈ ਹੈ ਜੀ। ਹੁਣ ਜਦੋਂ ਇਹ ਵਾਪਸ ਜਾਣ ਲੱਗਾ ਤਾਂ ਸਿੱਖਾਂ ਨੇ ਰੈਜ਼ਿਸਟ ਕੀਤਾ। ਸਿੱਖ ਕਹਿੰਦੇ ਵੀ ਤੂੰ ਤਾਂ ਸਾਡੇ ਦੇਸ਼ ਦਾ ਸੋਨਾ ਲੁੱਟ ਕੇ ਲੈ ਕੇ ਜਾ ਰਿਹਾ। ਤੇ ਜਦੋਂ ਸਿੱਖਾਂ ਨੇ ਰੈਜ਼ਿਸਟ ਕੀਤਾ, ਇਹਨੂੰ ਤੰਗ ਕੀਤਾ, ਇਹਦੇ ਕੋਲੋਂ ਸੋਨਾ ਚਾਂਦੀ ਖੋਹ ਲਿਆ, ਤੇ ਫਿਰ ਅਹਿਮਦ ਸ਼ਾਹ ਅਬਦਾਲੀ ਨੂੰ ਗੁੱਸਾ ਆਇਆ। ਤੇ ਉਸ ਤੋਂ ਬਾਅਦ ਛੇਵਾਂ ਹਮਲਾ, ਜਿਹਨੂੰ ਅਸੀਂ ਕਹਿੰਦੇ ਆ ਨਾ ਵੀ ਵੱਡਾ ਘੱਲੂਘਾਰਾ ਹੋ ਗਿਆ, ਸੋ ਉਹ ਛੇਵਾਂ ਹਮਲਾ ਸੀਗਾ। ਸੱਤਵਾਂ ਹਮਲਾ ਤੇ ਅੱਠਵਾਂ ਹਮਲਾ, ਤਿੰਨ ਹਮਲੇ ਜਿਹੜੇ ਬਾਕੀ ਦੇ ਸੀਗੇ ਉਹ ਸਿੱਖਾਂ ਉੱਤੇ ਹੀ ਕੀਤੇ ਸੀਗੇ। ਹਾਲਾਂਕਿ ਉਸ ਸਮੇਂ ਦੇ ਲੀਡਰ ਜੱਸਾ ਸਿੰਘ ਆਹਲੂਵਾਲੀਆ ਜੀ, ਚੜ੍ਹਤ ਸਿੰਘ ਸ਼ੁਕਰਚੱਕੀਆ ਹੁਣੀ ਹੋ ਗਏ, ਹਰੀ ਸਿੰਘ ਭੰਗੀ ਹੁਣੀ ਹੋ ਗਏ, ਜੈ ਸਿੰਘ ਕਨ੍ਹਈਆ ਹੁਣੀ ਹੋ ਗਏ। ਸੋ ਇਹ ਬਹੁਤ ਵੱਡੇ ਲੀਡਰ ਸੀਗੇ ਜਿਨ੍ਹਾਂ ਨੇ ਕਿ ਅਬਦਾਲੀ ਦਾ ਮੂੰਹ ਮੋੜ ਦਿੱਤਾ ਸੀਗਾ। ਸੋ ਛੇਵਾਂ ਹਮਲਾ ਮੈਂ ਦੱਸ ਚੁੱਕਾ ਹਾਂ, ਜਿਹਨੂੰ ਅਸੀਂ ਵੱਡਾ ਘੱਲੂਘਾਰਾ ਵੀ ਕਹਿ ਦਿੰਦੇ ਹਾਂ, 1762 ਦੇ ਵਿੱਚ ਹੋਇਆ ਸੀਗਾ। ਜਨਵਰੀ 1762 ਦੇ ਵਿੱਚ ਛੇਵਾਂ ਹਮਲਾ ਉਹ ਪੰਜਾਬ ਦੇ ਉੱਤੇ ਕਰਦਾ ਆ ਤੇ ਬਹੁਤ ਸਾਰੇ ਫੌਜ ਨਾਲ ਲੈ ਕੇ ਆਉਂਦਾ। ਸੋ ਇੱਕ ਪਲਾਨਡ ਵੇ ਨਾਲ ਆਉਂਦਾ ਆ। ਇਸ ਹਮਲੇ ਦੇ ਵਿੱਚ ਕਿਤੇ ਨਾ ਕਿਤੇ ਸਿੱਖ ਜਿਹੜੇ ਉਹ ਕਮਜ਼ੋਰ ਪੈ ਗਏ ਸੀਗੇ, ਕਿਉਂਕਿ ਸਿੱਖਾਂ ਦੇ ਕੋਲ ਕੋਈ ਹਜੇ ਪਲਾਨਿੰਗ ਨਹੀਂ ਸੀਗੀ, ਪਤਾ ਨਹੀਂ ਸੀਗਾ ਸਿੱਖ ਫੌਜਾਂ ਨੂੰ ਕਿ ਸਾਡੇ ਉੱਤੇ ਹਮਲਾ ਹੋਊਗਾ। ਸੋ 5 ਫਰਵਰੀ ਨੂੰ 1762 ਦੇ ਵਿੱਚ ਜਦੋਂ ਮਲੇਰਕੋਟਲੇ ਦੇ ਨੇੜੇ ਬਹੁਤ ਸਾਰੀ ਸਿੱਖ ਫੌਜ ਨੂੰ ਘੇਰ ਲਿਆ ਗਿਆ, ਉਹਨਾਂ ਦੇ ਬੱਚੇ, ਔਰਤਾਂ ਤੇ ਬਜ਼ੁਰਗਾਂ ਦਾ ਕਤਲੇਆਮ ਕੀਤਾ ਗਿਆ ਤੇ ਇਸ ਹਮਲੇ ਦੇ ਵਿੱਚ ਬਹੁਤ ਸਾਰੇ ਸਿੱਖ ਸ਼ਹੀਦ ਹੋਏ। ਲਗਭਗ ਇੱਕ ਨੰਬਰ ਕਹਿੰਦਾ ਆ, ਅਬਦਾਲੀ ਨੇ ਛੇਵਾਂ ਹਮਲਾ ਕੀਤਾ ਹੀ ਇਸ ਕਰਕੇ ਸੀਗਾ ਕਿ ਮੈਂ ਸਿੱਖ ਕੌਮ ਖਤਮ ਕਰ ਦੇਣੀ ਆ। ਫਰਵਰੀ 5 1762, ਸਮਾਂ ਯਾਦ ਰੱਖਿਓ, ਇਸ ਦੌਰ ਨੂੰ ਅਸੀਂ ਕਹਿੰਦੇ ਆ ਵੱਡਾ ਘੱਲੂਘਾਰਾ। ਕੋਪਰੋਈਆ ਪਿੰਡ ਹੈ ਜੀ ਮਲੇਰਕੋਟਲਾ ਕੋਲੇ, ਉੱਥੇ ਹੋਇਆ ਸੀਗਾ ਵੱਡਾ ਘੱਲੂਘਾਰਾ। ਸੋ ਇਸ ਹਮਲੇ ਵਿੱਚ 50,000 ਤੱਕ ਕਹਿੰਦੇ ਸਿੱਖ ਜਿਹੜੇ ਸੀਗੇ ਉਹ ਸ਼ਹੀਦ ਹੋ ਗਏ, ਚਾਹੇ ਉਹ ਮੈਨ, ਵੂਮਨ ਤੇ ਬੱਚੇ ਨੇ। ਹੁਣ ਇਸ ਤੋਂ ਬਾਅਦ ਫਿਰ ਬਹੁਤ ਸਾਰਾ ਲਾਸ ਹੋਇਆ, ਸਾਨੂੰ ਪਤਾ ਇਸ ਵੱਡੇ ਘੱਲੂਘਾਰੇ ਦੇ ਮਾਮਲੇ ਦੇ ਵਿੱਚ। ਇਹਦੇ ਨਾਲ ਨਾਲ ਕਲਚਰਲ ਲਾਸ ਵੀ ਸਾਡਾ ਬਹੁਤ ਹੋਇਆ ਇਸ ਹਮਲੇ ਦੇ ਵਿੱਚ, ਛੇਵੇਂ ਹਮਲੇ ਵਿੱਚ। ਇਸ ਹਮਲੇ ਦੇ ਵਿੱਚ ਆਦਿ ਗ੍ਰੰਥ ਜੀ ਦੀ ਇੱਕ ਕਾਪੀ ਸੀਗੀ ਜੋ ਕਿ ਗਵਾਚ ਗਈ ਸੀਗੀ। ਇਹ ਵੀ ਕਿਹਾ ਜਾਂਦਾ ਕਿ ਅਹਿਮਦ ਸ਼ਾਹ ਅਬਦਾਲੀ ਨਾਲ ਲੈ ਗਿਆ ਸੀਗਾ ਤੇ ਉਸ ਦੀ ਬੇਅਦਬੀ ਤੱਕ ਵੀ ਕੀਤੀ ਸੀਗੀ। ਸੋ ਇਹ ਸੀ ਸਾਡੇ ਕੋਲੇ ਛੇਵਾਂ ਹਮਲਾ। ਛੇਵੇਂ ਹਮਲੇ ਦੇ ਵਿੱਚ ਹੋਰ ਵੀ ਬਹੁਤ ਸਾਰਾ ਨੁਕਸਾਨ ਹੋਇਆ। ਤੇ ਜੇ ਆਪਾਂ ਗੱਲ ਕਰੀਏ ਛੇਵੇਂ ਹਮਲੇ ਦਾ ਕੰਪੈਰੀਜ਼ਨ, ਕਿਉਂਕਿ ਛੇਵੇਂ ਹਮਲੇ ਵਿੱਚ ਵੱਡਾ ਘੱਲੂਘਾਰਾ ਹੋਇਆ, ਇੱਕ ਪਾਸੇ ਆਲਰੇਡੀ ਛੋਟਾ ਘੱਲੂਘਾਰਾ ਹੋ ਚੁੱਕਾ ਸੀਗਾ 1746 ਦੇ ਵਿੱਚ। ਜੇ ਤੁਸੀਂ ਥੋੜਾ ਬਹੁਤ ਜਾਣਦੇ ਹੋਵੋਗੇ, ਜੂਨ ਮਹੀਨਾ 1746 ਦੇ ਵਿੱਚ ਛੋਟਾ ਘੱਲੂਘਾਰਾ ਹੋਇਆ ਸੀਗਾ ਤੇ 5 ਫਰਵਰੀ 1762 ਦੇ ਵਿੱਚ ਵੱਡਾ ਘੱਲੂਘਾਰਾ ਹੋਇਆ। ਕੰਪੈਰੀਜ਼ਨ ਦੇਖੀਏ ਤਾਂ ਉੱਥੇ ਜੋ ਸ਼ਹੀਦੀਆਂ ਸੀਗੀਆਂ ਉਹ ਲਗਭਗ 5 ਤੋਂ 7000 ਸੀਗੀਆਂ। ਇਸ ਵੱਡੇ ਘੱਲੂਘਾਰੇ ਦੇ ਵਿੱਚ ਸ਼ਹੀਦੀਆਂ ਦਾ ਨੰਬਰ 40 ਤੋਂ 50,000 ਹੋ ਚੁੱਕਾ ਸੀਗਾ, ਬਹੁਤ ਵੱਡਾ ਨੰਬਰ ਸੀਗਾ। ਸੋ ਇਹਦੇ ਨਾਲ ਨਾਲ ਦਰਬਾਰ ਸਾਹਿਬ ਦੇ ਉੱਤੇ ਵੀ ਹਮਲਾ ਕੀਤਾ ਗਿਆ ਸੀਗਾ ਇਸ ਹਮਲੇ ਦੇ ਵਿੱਚ, ਇਸ ਛੇਵੇਂ ਹਮਲੇ ਦੇ ਵਿੱਚ ਅਬਦਾਲੀ ਨੇ ਅੰਮ੍ਰਿਤਸਰ ਵੱਲੋਂ ਹਮਲਾ ਕੀਤਾ ਤੇ ਦਰਬਾਰ ਸਾਹਿਬ, ਹਰਮੰਦਰ ਸਾਹਿਬ ਨੂੰ ਵੀ ਡਿਸਟਰੋਏ ਕਰ ਦਿੱਤਾ ਸੀਗਾ, ਢਾਹ ਢੇਰੀ ਕਰ ਦਿੱਤਾ ਸੀਗਾ। ਸੋ ਕਲਚਰਲ ਲਾਸ ਬਹੁਤ ਹੋਇਆ, ਆਦਿ ਗ੍ਰੰਥ ਜੀ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ ਤੇ ਦਰਬਾਰ ਸਾਹਿਬ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ ਸੀਗਾ ਇਸ ਛੇਵੇਂ ਹਮਲੇ ਦੇ ਵਿੱਚ। ਅਸੀਂ ਯਾਦ ਕਰਨਾ, ਇਹ ਪ੍ਰੀ ਦੇ ਵਿੱਚ ਵੀ ਆ ਸਕਦਾ ਆ। ਐਗਜ਼ਾਮੀਨਰ ਕਲਚਰਲ ਲਾਸ ਪੁੱਛ ਸਕਦਾ ਵੀ ਕਲਚਰਲ ਲਾਸ ਕੀ ਹੋਇਆ ਸਾਡਾ। ਸੱਤਵੇਂ ਹਮਲੇ ਦੀ ਗੱਲ ਕਰ ਲਈਏ, ਸੱਤਵਾਂ ਹਮਲਾ 1764 ਤੋਂ 1765 ਦੇ ਵਿੱਚ ਹੋਇਆ ਸੀਗਾ। ਹੁਣ ਇਹ ਉਹ ਹਮਲੇ ਆ ਜਦੋਂ ਅਬਦਾਲੀ ਨੂੰ ਐ ਸੀਗਾ ਕਿ ਮੈਂ 2 ਸਾਲ ਪਹਿਲਾਂ ਆਇਆ ਸੀਗਾ ਤੇ ਮੈਂ ਸਿੱਖਾਂ ਨੂੰ ਬਰਬਾਦ ਕਰ ਦੂੰਗਾ, ਲੇਕਿਨ ਨਹੀਂ, ਇਹ 2 ਸਾਲਾਂ ਵਿੱਚ ਸਿੱਖ ਫੌਜਾਂ ਦੁਬਾਰਾ ਉੱਠ ਖੜੀਆਂ ਹੋਈਆਂ ਸੀਗੀਆਂ। ਉਹਨਾਂ ਨੂੰ ਲੜਨਾ ਆ ਗਿਆ ਸੀਗਾ, ਉਹਨਾਂ ਨੂੰ ਹਿਸਾਬ ਆ ਗਿਆ ਸੀਗਾ ਵੀ ਹੁਣ ਇਹ ਕਿਵੇਂ ਹਮਲੇ ਕਰੂਗਾ। ਸੋ ਇਸ ਹਮਲੇ ਦੌਰਾਨ ਜਿਹੜਾ ਸੀਗਾ ਆਪਣੇ ਕੋਲੇ ਹਰੀ ਸਿੰਘ ਭੰਗੀ ਹੁਣੀ ਹੋ ਗਏ, ਚੜ੍ਹਤ ਸਿੰਘ ਸ਼ੁਕਰਚੱਕੀਆ ਹੁਣੀ ਹੋ ਗਏ, ਵੱਡੇ ਲੀਡਰ ਬਣ ਚੁੱਕੇ ਸੀਗੇ ਤੇ ਇਹਨਾਂ ਨੇ ਰੈਚਨ ਤੇ ਬਾਰੀ ਦੁਆਬ ਦੇ ਏਰੀਏ ਵਿੱਚ ਕਬਜ਼ਾ ਵੀ ਕਰ ਲਿਆ ਸੀਗਾ। ਅਸੀਂ ਜਦੋਂ ਦੁਆਬ ਪੜ੍ਹਦੇ ਹਾਂ, ਸੋ ਉਸ ਦੁਆਬ ਵਿੱਚ ਜਦੋਂ ਕਬਜ਼ਾ ਕੀਤਾ ਗਿਆ ਤੇ ਇਹ ਗੱਲ ਜਦੋਂ ਪਤਾ ਲੱਗਦੀ ਹੈ ਅਹਿਮਦ ਸ਼ਾਹ ਅਬਦਾਲੀ ਨੂੰ ਕਿ ਮੇਰੇ ਲਾਏ ਹੋਏ ਗਵਰਨਰ ਜਿਹੜੇ ਨੇ, ਚਾਹੇ ਉਹ ਮਲੇਰਕੋਟਲੇ ਦਾ ਸੀਗਾ, ਚਾਹੇ ਉਹ ਸਰਹੰਦ ਦਾ ਸੀਗਾ, ਉਹਨਾਂ ਨੂੰ ਹਰਾ ਦਿੱਤਾ ਆ, ਤਾਂ ਕਰਕੇ ਉਹ ਹਮਲਾ ਕਰਨ ਆਉਂਦਾ। ਤੇ ਇਸ ਹਮਲੇ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਹਾਰ ਦਾ ਸਾਹਮਣਾ ਦੇਖਣਾ ਪੈਂਦਾ ਆ ਤੇ ਨਾਲ ਦੀ ਨਾਲ ਹੀ ਇਹਦੇ ਗਵਰਨਰ, ਚਾਹੇ ਉਹ ਲਾਹੌਰ ਦੇ ਗਵਰਨਰ ਦੀ ਗੱਲ ਕਰ ਲਈਏ, ਮਲੇਰਕੋਟਲੇ ਦਾ ਗਵਰਨਰ ਸੀਗਾ ਚਾਹੇ ਉਹ ਭੀਖਨ ਖਾਨ, ਤੇ ਚਾਹੇ ਅਸੀਂ ਇਹਦੇ ਸਰਹੰਦ ਦੇ ਗਵਰਨਰ ਜੈਨ ਖਾਨ ਦੀ ਗੱਲ ਕਰ ਲਈਏ, ਉਹਨਾਂ ਨੂੰ ਵੀ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ ਤੇ ਉਹ ਮਾਰੇ ਵੀ ਗਏ ਸੀਗੇ ਇਸ ਯੁੱਧ ਦੇ ਵਿੱਚ। ਤੇ ਅਹਿਮਦ ਸ਼ਾਹ ਅਬਦਾਲੀ ਵਾਪਸ ਗਿਆ ਸੀਗਾ ਇਸ ਯੁੱਧ ਤੋਂ ਹਾਰ ਕੇ। ਦੁਬਾਰਾ ਫਿਰ ਉਹਦੇ ਮਨ ਦੇ ਵਿੱਚ ਖਿਆਲ ਆਉਂਦਾ, ਅੱਠਵਾਂ ਹਮਲਾ ਕਰਦਾ 1766 ਤੇ 1767 ਦੇ ਵਿੱਚ ਕਿ ਹੁਣ ਮੈਂ ਦੁਬਾਰਾ ਆਉਂਗਾ। ਇਸ ਹਮਲੇ ਦੀ ਗੱਲ ਕਰ ਲਈਏ ਤਾਂ ਬਹੁਤ ਸਾਰੀਆਂ ਫੌਜਾਂ ਲੈ ਕੇ ਆਇਆ ਤੇ ਇੱਥੇ ਸਾਡੇ ਕੋਲੇ ਅੰਮ੍ਰਿਤਸਰ ਦੇ ਵਿਖੇ ਜੋ ਜਹਾਨ ਖਾਨ ਦਾ ਗਵਰਨਰ ਸੀਗਾ, ਉਸ ਨੂੰ ਮਾਰਿਆ ਗਿਆ ਤੇ 5000 ਤੋਂ 6000 ਅਫਗਾਨ ਫੌਜਾਂ ਨੂੰ ਵੀ ਮਾਰਿਆ ਗਿਆ। ਸੋ ਬਹੁਤ ਵੱਡਾ ਨੁਕਸਾਨ ਇੱਥੇ ਅਹਿਮਦ ਸ਼ਾਹ ਅਬਦਾਲੀ ਨੂੰ ਹੋਇਆ ਤੇ ਹਾਰ ਦਾ ਮੂੰਹ ਦੇਖ ਕੇ ਫਿਰ ਵਾਪਸ ਮੁੜ ਗਿਆ ਅਹਿਮਦ ਸ਼ਾਹ ਅਬਦਾਲੀ। ਸੋ 8 ਹਮਲੇ ਆਪਾਂ ਦੇਖ ਚੁੱਕੇ ਹਾਂ, ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ ਹਮਲਾ ਦਿੱਲੀ ਤੱਕ ਮੁਗਲਾਂ, ਆਪਣੇ ਮਰਾਠਿਆਂ ਨੂੰ ਹਰਾਉਣਾ ਪੰਜਵੇਂ ਹਮਲੇ ਵਿੱਚ, ਫਿਰ ਛੇਵਾਂ, ਸੱਤਵਾਂ, ਅੱਠਵਾਂ ਹਮਲਾ ਸਿੱਖਾਂ ਦੇ ਉੱਤੇ। ਕਿਹੜੇ ਕਿਹੜੇ ਏਰੀਏ ਵਿੱਚ ਕਿਹਨੂੰ ਕਿਹਨੂੰ ਹਰਾਇਆ ਗਿਆ, ਆਪਾਂ ਇਹ ਡਿਟੇਲ ਦੇ ਵਿੱਚ ਦੇਖ ਚੁੱਕੇ ਹਾਂ। ਬਾਕੀ ਇਹ ਮੈਂ ਤੁਹਾਨੂੰ ਪ੍ਰੋਵਾਈਡ ਕਰ ਦੂੰਗਾ, ਇਹਨੂੰ ਜ਼ਰੂਰ ਰੀਡ ਆਊਟ ਕਰ ਲਿਓ। ਸਮੇਂ ਦੀ ਨਜ਼ਾਕਤ ਆਪਣੇ ਕੋਲ ਹੈਗੀ ਆ, ਆਪਾਂ ਚੀਜ਼ਾਂ ਨੂੰ ਥੋੜਾ ਫਾਸਟ ਲੈ ਕੇ ਚੱਲਾਂਗੇ ਤਾਂ ਕਿ ਤੁਸੀਂ ਆਪ ਵੀ ਇੱਕ ਵਾਰ ਇਹਨੂੰ ਗੋ ਥਰੂ ਕਰ ਸਕੋ। ਬਟ ਮੈਂ ਤੁਹਾਨੂੰ ਆਈਡੀਆ ਦੇਣਾ ਚਾਹੁੰਦਾ ਕਿ ਜੋ ਅਸੀਂ ਕੰਟੈਂਟ ਪੜ੍ਹਨਾ ਉਹ ਕਿਸ ਲੈਵਲ ਦਾ ਹੋਣਾ ਚਾਹੀਦਾ ਹੈ, ਠੀਕ ਹੈ। ਚਲੋ, ਉਹ ਤੋਂ ਬਾਅਦ ਹੈਗਾ Reason for Ahmad Shah Abdali's failure। ਕਹਿੰਦੇ ਕੀ ਇਦਾਂ ਦਾ ਕਾਰਨ ਸੀਗਾ ਕਿ ਅਹਿਮਦ ਸ਼ਾਹ ਅਬਦਾਲੀ ਨੇ ਦਿੱਲੀ ਜਿੱਤ ਲਈ, ਪਾਣੀਪਤ ਦਾ ਐਡਾ ਵੱਡਾ ਯੁੱਧ ਜਿੱਤ ਲਿਆ, ਮਰਾਠਿਆਂ ਦੀ ਐਡੀ ਵੱਡੀ ਫੌਜ ਨੂੰ ਹਰਾਤਾ, ਬਟ ਸਿੱਖਾਂ ਕੋਲੋਂ ਹਾਰ ਗਿਆ? ਕੀ ਕਾਰਨ ਸੀਗਾ? ਬਹੁਤ ਵੱਡਾ ਸਵਾਲ ਹੈ ਜੇ ਐਗਜ਼ਾਮੀਨਰ ਪੁੱਛਦਾ ਆ। ਸੋ ਦੇਖਿਆ ਜਾਵੇ ਤਾਂ ਕਹਿੰਦੇ ਅਹਿਮਦ ਸ਼ਾਹ ਅਬਦਾਲੀ ਦੇ ਹਾਰਨ ਦਾ ਸਭ ਤੋਂ ਵੱਡਾ ਕਾਰਨ ਸੀਗਾ ਸਿੱਖਾਂ ਦੇ ਵਿੱਚ ਇੱਕ ਕਰੇਜ ਤੇ ਉਹਨਾਂ ਦਾ ਡਿਟਰਮੀਨੇਸ਼ਨ।
ਉਹਨਾਂ ਦੇ ਵਿੱਚ ਇੱਕ ਇਦਾਂ ਦੀ ਭਾਵਨਾ ਵੀ ਅਸੀਂ ਖਤਮ ਨਹੀਂ ਹੋਣਾ, ਕਿਉਂਕਿ ਉਸ ਸਮੇਂ ਸਿੱਖਾਂ ਦੇ ਕੋਲੇ ਗਵਾਉਣ ਨੂੰ ਕੁਝ ਵੀ ਨਹੀਂ ਸੀਗਾ, ਜੋ ਕੁਝ ਸੀਗਾ ਉਹਨਾਂ ਨੇ ਪਾਉਣਾ ਹੀ ਸੀਗਾ। ਸੋ ਸਭ ਤੋਂ ਵੱਡਾ ਇਹ ਕਾਰਨ ਹੋਗਾ। ਦੂਜੇ ਨੰਬਰ ਤੇ ਉਸ ਸਮੇਂ ਦੀ ਜਿਹੜੀ ਸਿੱਖ ਫੌਜ ਸੀਗੀ, ਉਹਨਾਂ ਨੂੰ ਲੜਨ ਦਾ ਇੱਕ ਗੁਰਿੱਲਾ ਵਾਰਫੇਅਰ ਆਉਂਦਾ ਸੀਗਾ, ਗੁਰਿੱਲਾ ਟੈਕਨੀਕ, ਵੀ ਪਹਾੜਾਂ ਦੇ ਜੰਗਲਾਂ ਵਿੱਚ ਲੁਕ ਜਾਣਾ, ਜਦੋਂ ਹਮਲਾਵਰ ਆਇਆ ਉੱਤੇ ਹਮਲਾ ਕਰਕੇ ਉਹਨੂੰ ਮਾਰ ਕੇ ਦੁਬਾਰਾ ਤੋਂ ਫਿਰ ਲੁਕ ਜਾਣਾ। ਸੋ ਇਹਨੂੰ ਗੁਰਿੱਲਾ ਵਾਰ ਟੈਕਨੀਕ ਕਹਿੰਦੇ ਆ। ਇਹ ਬਹੁਤ ਵਧੀਆ ਤਰੀਕੇ ਨਾਲ ਜਾਣੂ ਸਨ ਸਾਡੀਆਂ ਸਿੱਖ ਫੌਜਾਂ, ਲੇਕਿਨ ਅਹਿਮਦ ਸ਼ਾਹ ਅਬਦਾਲੀ ਨੂੰ ਇਹ ਟੈਕਨੀਕ ਨਹੀਂ ਸੀ ਪਤਾ। ਸੋ ਇਸ ਕਰਕੇ ਵੀ ਉਹਨੇ ਮਾਰ ਖਾਧੀ। ਇਹਦੇ ਨਾਲ ਨਾਲ ਹੀ ਜੇ ਦੇਖਿਆ ਜਾਵੇ ਤਾਂ underestimate the Sikh power. ਹੁਣ ਅਹਿਮਦ ਸ਼ਾਹ ਅਬਦਾਲੀ ਆਇਆ, ਉਹਨੂੰ ਲੱਗਾ ਵੀ ਮੈਂ 1762 ਚ ਆਇਆ, ਮੈਂ ਵੱਡਾ ਘੱਲੂਘਾਰਾ ਕੀਤਾ, ਮੈਂ ਬਹੁਤ ਸਾਰੇ ਸਿੱਖ ਸ਼ਹੀਦ ਕਰ ਦਿੱਤੇ ਨੇ, ਮੈਂ ਤਾਂ ਜੀ ਸਿੱਖ ਖਤਮ ਹੀ ਕਰ ਦਿੱਤੇ, ਹੁਣ ਮੈਨੂੰ ਕੀ ਡਰ ਆ। ਉਹਨੇ ਅੰਡਰ ਐਸਟੀਮੇਟ ਕੀਤਾ ਸਿੱਖਾਂ ਨੂੰ ਤੇ ਆਇਆ, ਤੇ ਆ ਕੇ ਜਦੋਂ ਹਮਲਾ ਕੀਤਾ ਤੇ ਮੂਹਰਿਓਂ ਫਿਰ ਸਿੱਖਾਂ ਨੇ ਚੜ੍ਹਾਈ ਕੀਤੀ। ਇਹਨਾਂ ਕੋਲ ਟੈਕਨੀਕ ਸੀਗੀ, ਇਹਨਾਂ ਕੋਲ ਜਜ਼ਬਾ ਸੀਗਾ ਤੇ ਅਹਿਮਦ ਸ਼ਾਹ ਅਬਦਾਲੀ ਨੂੰ ਹਰਾ ਦਿੱਤਾ ਸੀਗਾ। ਇਹਦੇ ਨਾਲ ਨਾਲ ਹੀ ਇੱਕ ਮੋਟੀਵੇਸ਼ਨ ਸੀਗੀ ਵੀ ਹਾਂ, ਸੈਲਫ ਰਿਸਪੈਕਟ ਦੀ ਮੋਟੀਵੇਸ਼ਨ। ਆਪਾਂ ਕਹਿੰਦੇ ਨਾ ਵੀ ਜਦੋਂ ਜਕਾਰਾ ਵੱਜਦਾ, ਤੁਸੀਂ ਆਮ ਜ਼ਿੰਦਗੀ ਵਿੱਚ ਵੀ ਦੇਖੋ, ਇੱਕ ਜਕਾਰਾ ਲਾ ਕੇ ਤੁਹਾਡਾ ਵੈਸੇ ਜੀ ਕਰਦਾ ਕਿ ਮੈਂ ਢਾਹ ਲਵਾਂ ਯਾਰ ਇਹਨਾਂ ਨੂੰ, ਹਨਾ। ਜਿਵੇਂ ਮੇਰੇ ਨਾਲ ਇੱਕ ਟੀਚਰ ਤੁਰਿਆ ਜਾਂਦਾ ਸੀਗਾ, ਅਸੀਂ ਗੱਲਾਂ ਕਰਦੇ ਜਾਈਏ, ਅਸੀਂ ਵੈਸੇ ਹੀ ਪੌੜੀਆਂ ਉੱਤਰਦੇ ਉੱਤਰਦੇ ਨਾ ਜਕਾਰਾ ਲਾਇਆ ਇੱਕ ਵੀ ਬੋਲੇ ਸੋ ਨਿਹਾਲ, ਕਹਿੰਦੇ ਸਤਿ ਸ਼੍ਰੀ ਅਕਾਲ। ਜਦੋਂ ਅਸੀਂ ਜਕਾਰਾ ਲਾਇਆ ਨਾ, ਮੇਰੇ ਨਾਲ ਦਾ ਕਹਿੰਦਾ, ਬਾਈ ਇੰਨਾ ਜੋਸ਼ ਜਿਹਾ ਆ ਗਿਆ, ਮੇਰਾ ਜੀ ਕਰਦਾ ਮੈਂ ਇੱਥੇ ਕਿਸੇ ਨੂੰ ਢਾਹ ਲਵਾਂ ਕਹਿੰਦਾ। ਸੋ ਇਹ ਕੁਦਰਤੀ ਆ, ਤੁਸੀਂ ਹੁਣ ਵੀ ਕਿਤੇ ਚਾਰ ਬੰਦੇ ਬੈਠੇ ਹੋ, ਉਸ ਪਰਮਾਤਮਾ ਦਾ ਨਾਮ ਲਓ, ਜਕਾਰਾ ਲਾਓ, ਤੁਹਾਨੂੰ ਨਾ ਮੈਂ ਜੋਸ਼ 'ਚ ਭਰ ਗਿਆ। ਸੋ ਇਹੀ ਜੋਸ਼ ਜਿਹੜਾ ਸੀਗਾ ਉਸ ਸਮੇਂ ਸਿੱਖਾਂ ਵਿੱਚ ਸੀਗਾ ਤੇ ਉਸਨੇ ਸਿੱਖਾਂ ਨੂੰ ਜਿਤਾਇਆ। ਇਹਦੇ ਨਾਲ ਨਾਲ ਸਕਿਲਡ ਲੀਡਰਸ਼ਿਪ, ਉਸ ਸਮੇਂ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਹੋਣਾ, ਚੜ੍ਹਤ ਸਿੰਘ ਹੁਣੀ ਹੋ ਗਏ, ਹਰੀ ਸਿੰਘ ਭੰਗੀ ਹੁਣੀ ਹੋ ਗਏ। ਸੋ ਇਹ ਬਹੁਤ ਤਜਰਬੇਕਾਰ ਲੀਡਰ ਸੀਗੇ ਤੇ ਇਸ ਸਮੇਂ ਦੌਰਾਨ ਸਿੱਖ ਮਿਸਲਾਂ ਵੀ ਬਹੁਤ ਜ਼ਿਆਦਾ ਸਟਰੋਂਗ ਹੋ ਚੁੱਕੀਆਂ ਸੀਗੀਆਂ, ਤਾਂ ਕਰਕੇ ਵੀ ਜਿਹੜੇ ਸੀਗੇ ਇਹਨਾਂ ਦੀ ਪਾਵਰ ਜ਼ਿਆਦਾ ਸੀਗੀ ਸਿੱਖਾਂ ਦੀ। ਇਹਦੇ ਨਾਲ ਨਾਲ ਅਫਗਾਨਾਂ ਦੀ ਗੱਲ ਕਰ ਲਈਏ ਤਾਂ ਇਹਨਾਂ ਦੇ ਜਿਹੜੇ ਲੀਡਰ ਸੀਗੇ ਉਹ ਕਿਤੇ ਨਾ ਕਿਤੇ ਵੀਕ ਸੀਗੇ। ਲਾਹੌਰ ਦੇ ਸੂਬੇਦਾਰ ਦੀ ਗੱਲ ਕਰ ਲਓ, ਸਰਹੰਦ ਦੇ ਸੂਬੇਦਾਰ ਦੀ ਗੱਲ ਕਰ ਲਓ, ਮਲੇਰਕੋਟਲੇ ਦੇ ਸੂਬੇਦਾਰ ਦੀ ਗੱਲ ਕਰ ਲਓ, ਉਨੇ ਜ਼ਿਆਦਾ ਤਕੜੇ ਨਹੀਂ ਸੀ ਰਹੇ, ਉਹ ਵੀਕ ਹੋ ਚੁੱਕੇ ਸੀਗੇ, ਤਾਂ ਕਰਕੇ ਵੀ ਅਫਗਾਨ ਹਾਰ ਗਏ ਸੀਗੇ। ਇਹਦੇ ਨਾਲ ਨਾਲ ਹੀ ਸਿੱਖ ਬਹੁਤ ਯੂਨਾਈਟਿਡ ਸੀਗੇ। ਚਾਹੇ 1748 ਦੇ ਵਿੱਚ ਦਲ ਖਾਲਸਾ ਦੇ ਰੂਪ ਦੇ ਵਿੱਚ 11 ਮਿਸਲਾਂ ਬਣਾਈਆਂ ਗਈਆਂ, ਪਰ ਜਦੋਂ ਵੀ ਕੋਈ ਬਾਹਰੀ ਹਮਲਾ ਹੁੰਦਾ ਸੀਗਾ, ਇਹ 11 ਦੀਆਂ 11 ਮਿਸਲਾਂ ਇਕੱਠੀਆਂ ਹੁੰਦੀਆਂ ਸੀਗੀਆਂ। ਸੋ ਕਿਤੇ ਨਾ ਕਿਤੇ ਯੂਨਿਟੀ ਸੀਗੀ ਸਿੱਖਾਂ ਦੇ ਵਿੱਚ, ਹਮੇਸ਼ਾ ਰਲ ਕੇ ਲੜਦੇ ਸੀਗੇ ਤੇ ਦੁਸ਼ਮਣ ਨੂੰ ਇਸ ਧਰਤੀ ਉੱਤੋਂ ਭਜਾ ਦਿੰਦੇ ਸੀਗੇ, ਜਿਨ੍ਹਾਂ ਵਿੱਚੋਂ ਅਹਿਮਦ ਸ਼ਾਹ ਅਬਦਾਲੀ ਵੀ ਇੱਕ ਹੋਇਆ ਜੀ। ਇਹਦੇ ਨਾਲ ਨਾਲ ਫਾਈਨੈਂਸ਼ੀਅਲ ਪ੍ਰੋਬਲਮ, ਹੁਣ ਅਫਗਾਨਾਂ ਦੇ ਕੋਲ ਕਿਤੇ ਨਾ ਕਿਤੇ ਫਾਈਨੈਂਸ਼ੀਅਲ ਪ੍ਰੋਬਲਮ ਆ ਚੁੱਕੀ ਸੀਗੀ। ਬਾਰ-ਬਾਰ ਹਮਲੇ ਕਰਨੇ, ਬਾਰ-ਬਾਰ ਹਮਲੇ ਕਰਨੇ, ਇੰਨੀ ਫੌਜ ਨੂੰ ਸੰਭਾਲਣਾ, ਉਹਨਾਂ ਦੇ ਖਰਚੇ ਹੋਣੇ ਤੇ ਜਦੋਂ ਆਉਣਾ ਹਾਰ ਕੇ ਜਾਣਾ, ਲਾਸ ਹੋਣਾ। ਹੁਣ ਪਾਣੀਪਤ ਦੀ ਲੜਾਈ ਜਿੱਤ ਤਾਂ ਲਈ, ਪਰ ਜਿੰਨਾ ਸੋਨਾ ਲੁੱਟਿਆ ਉਹ ਨਹੀਂ ਵਾਪਸ ਲਿਜਾ ਪਾਇਆ, ਰਾਹ ਦੇ ਵਿੱਚੋਂ ਸਿੱਖਾਂ ਨੇ ਖੋਹ ਲਿਆ। ਫਿਰ ਦੁਬਾਰਾ ਚੜ੍ਹਾਈ ਕਰਨੀ। ਸੋ ਇਹਨਾਂ ਕਰਕੇ ਕਿਤੇ ਨਾ ਕਿਤੇ ਅਹਿਮਦ ਸ਼ਾਹ ਅਬਦਾਲੀ ਦੇ ਕੋਲੇ ਪੈਸੇ ਧੇਲੇ ਦੀ ਕਮੀ ਹੋ ਚੁੱਕੀ ਸੀਗੀ ਤੇ ਉਹਦੀਆਂ ਫੌਜਾਂ ਵੀ ਵੀਕ ਹੋ ਚੁੱਕੀਆਂ ਸੀਗੀਆਂ। ਇਹਦੇ ਨਾਲ ਨਾਲ ਹੀ ਅਫਗਾਨਿਸਤਾਨ ਦੇ ਵਿੱਚ ਰਿਵੋਲਟ ਹੋ ਚੁੱਕਾ ਸੀਗਾ।
ਉਹਨਾਂ ਨੇ ਵੀ ਲੋਕਲ ਲੋਕਾਂ ਨੇ ਕਿਹਾ ਵੀ ਇਹ ਤਾਂ 2 ਸਾਲ ਬਾਅਦ ਵਗ ਜਾਂਦਾ ਪੰਜਾਬ ਕੰਨੀ ਨੂੰ, ਜਿਵੇਂ ਭੂਆ ਦੇ ਘਰੇ ਚੱਲਾ ਹੁੰਦਾ, ਸੋ ਸਾਨੂੰ ਲੋਕਲ ਕੌਣ ਦੇਖੂਗਾ? ਤਾਂ ਉਸ ਲੋਕਲ ਏਰੀਆ ਵਿੱਚ ਰਿਵੋਲਟ ਹੋਣਾ ਸ਼ੁਰੂ ਹੋ ਗਿਆ, ਜਿਹਦੇ ਕਰਕੇ ਲੋਕ ਇਹਨਾਂ ਦੇ ਖਿਲਾਫ ਭੜਕ ਗਏ ਸੀਗੇ। ਇੰਪੋਰਟੈਂਸ ਆਫ ਅੰਮ੍ਰਿਤਸਰ, ਇਹ ਬਹੁਤ ਇੰਪੋਰਟੈਂਟ ਆ। ਹੁਣ ਅੰਮ੍ਰਿਤਸਰ ਸ਼ਹਿਰ ਇੱਕ ਇਦਾਂ ਦੀ ਪਵਿੱਤਰ ਧਰਤੀ ਹੈ ਜਿੱਥੋਂ ਕਿਤੇ ਨਾ ਕਿਤੇ ਸਿੱਖਾਂ ਨੂੰ ਪਾਵਰ ਮਿਲਦੀ ਆ, ਤੇ ਹਮੇਸ਼ਾ ਜਾਂਦੇ ਸੀਗੇ ਸਿੱਖ, ਇਸ਼ਨਾਨ ਕਰਦੇ, ਮੱਥਾ ਟੇਕਦੇ ਤੇ ਪਾਵਰ ਲੈ ਕੇ ਆਉਂਦੇ ਸੀਗੇ। ਪਰ ਅਹਿਮਦ ਸ਼ਾਹ ਅਬਦਾਲੀ ਨੇ ਕਿਤੇ ਨਾ ਕਿਤੇ ਛੇਵੇਂ ਹਮਲੇ ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਕਰਕੇ ਸਿੱਖਾਂ ਦੀ ਅਣਖ ਨੂੰ ਵੰਗਾਰਿਆ। ਸੋ ਉਸ ਚੀਜ਼ ਨੇ ਸਿੱਖਾਂ ਦੇ ਵਿੱਚ ਇੱਕ ਬਹੁਤ ਜ਼ਿਆਦਾ ਜੋਸ਼ ਭਰਿਆ ਸੀਗਾ ਤੇ ਅਹਿਮਦ ਸ਼ਾਹ ਅਬਦਾਲੀ ਦੇ ਖਿਲਾਫ ਇੱਕ ਬਹੁਤ ਜ਼ਿਆਦਾ ਨਫ਼ਰਤ ਵੀ ਸੀਗੀ ਵੀ ਯਾਰ ਇਹ ਬੰਦੇ ਨੇ ਸਾਡਾ ਨੁਕਸਾਨ ਕੀਤਾ, ਇਹਨੂੰ ਅਸੀਂ ਨਹੀਂ ਛੱਡਾਂਗੇ। ਸੋ ਕਿਤੇ ਨਾ ਕਿਤੇ ਉਹ ਵੀ ਇੱਕ ਕਾਰਨ ਸੀਗਾ ਜਿਹਦੇ ਕਰਕੇ ਅਬਦਾਲੀ ਨੂੰ ਹਰਾਇਆ ਗਿਆ। ਅਬਦਾਲੀ ਦੀ ਉਮਰ ਵੀ ਹੋ ਚੁੱਕੀ ਸੀਗੀ, ਬੜੇ ਸਮੇਂ ਤੋਂ ਆਉਂਦਾ ਰਿਹਾ, 20 ਸਾਲ ਤਾਂ ਪੰਜਾਬ ਤੇ ਹਮਲੇ ਕਰੀ ਗਿਆ। ਉਦੋਂ ਪਹਿਲਾਂ ਇਹ ਨਾਦਰ ਸ਼ਾਹ ਦੇ ਨਾਲ ਆਇਆ ਸੀਗਾ। ਸੋ 1737 ਤੋਂ ਲਾਈਏ ਤਾਂ 30 ਸਾਲ ਤਾਂ ਇਹੀ ਹੋ ਗਏ, ਪਹਿਲਾਂ ਵੀ ਕੋਈ 10, 15, 20 ਸਾਲ ਉਮਰ ਸਾਲ ਹੋਊਗੀ ਇਹਦੀ। ਸੋ 50 60 ਸਾਲ ਦੇ ਗੇੜ 'ਚ ਜਦੋਂ ਇੰਨੇ ਹਮਲੇ ਹੁੰਦੇ ਆ ਤਾਂ ਅਬਦਾਲੀ ਓਨਾ ਤਕੜਾ ਨਹੀਂ ਰਿਹਾ, ਉਹਦੇ ਕੋਲ ਲੀਡਰਸ਼ਿਪ ਕੁਆਲਿਟੀ ਘੱਟ ਗਈ ਸੀਗੀ। ਸੋ ਇਹ ਵੀ ਕਿਤੇ ਨਾ ਕਿਤੇ ਕਾਰਨ ਸੀਗਾ ਅਬਦਾਲੀ ਦੇ ਹਾਰਨ ਦਾ ਜੀ। ਇੱਥੋਂ ਤੱਕ ਕਲੀਅਰ ਆ? ਯੈਸ ਸਰ ਜ਼ਰੂਰ ਲਿਖ ਦਿਓ, ਨਾਲ ਦੀ ਨਾਲ ਇੱਕ ਵਾਰ ਲਾਈਕ ਜ਼ਰੂਰ ਕਰ ਦਿਓ ਜੀ, ਠੀਕ ਹੈ। ਇਹਦੇ ਨਾਲ ਹੁਣ ਆਪਾਂ ਅੱਗੇ ਚੱਲਾਂਗੇ ਕਿ ਅਹਿਮਦ ਸ਼ਾਹ ਅਬਦਾਲੀ ਨੇ ਜਿਹੜੇ ਹਮਲੇ ਕੀਤੇ ਉਹਦਾ ਪ੍ਰਭਾਵ ਕੀ ਪਿਆ ਜੀ। ਪੋਲੀਟੀਕਲ ਪ੍ਰਭਾਵ ਦੀ ਗੱਲ ਕਰ ਲਈ ਆਪਾਂ, ਦੇਖਾਂਗੇ ਕਲਚਰਲ ਪ੍ਰਭਾਵ ਕੀ ਪਿਆ। ਸਭ ਤੋਂ ਪਹਿਲਾਂ ਪੋਲੀਟੀਕਲ ਪ੍ਰਭਾਵ ਦੇਖਦੇ ਹਾਂ, ਰਾਜਨੀਤਿਕ ਪ੍ਰਭਾਵ ਕੀ ਪਿਆ ਆ। ਸਭ ਤੋਂ ਪਹਿਲਾਂ ਪ੍ਰਭਾਵ ਸੀਗਾ ਕਿ ਪੰਜਾਬ ਦੇ ਵਿੱਚ ਜਿਹੜੇ ਮੁਗਲ ਸੀਗੇ ਉਹ ਕਿਤੇ ਨਾ ਕਿਤੇ ਡਾਊਨ ਜਾਣ ਲੱਗ ਪਏ, ਮਤਲਬ ਉਹਨਾਂ ਦਾ ਡੀਗ੍ਰੇਡੇਸ਼ਨ ਹੋ ਗਿਆ, ਮੁਗਲਾਂ ਦਾ ਡਿਕਲਾਈਨ ਹੋਣਾ ਸ਼ੁਰੂ ਹੋ ਗਿਆ ਪੰਜਾਬ ਦੇ ਵਿੱਚ। ਸੋ ਪੰਜਾਬ ਦੇ ਵਿੱਚ ਮੁਗਲਾਂ ਦਾ ਡਿਕਲਾਈਨ ਹੋਣਾ ਸ਼ੁਰੂ ਹੋਇਆ। ਪਹਿਲੇ ਹਮਲੇ ਦੇ ਵਿੱਚ ਮੀਰ ਮਨੂ, ਦੂਜਾ ਹਮਲਾ ਮੀਰ ਮਨੂ, ਤੀਜਾ ਹਮਲਾ ਮੀਰ ਮਨੂ। ਸੋ ਚੌਥੇ ਹਮਲੇ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਲਾਹੌਰ ਨੂੰ ਕੈਪਚਰ ਕਰ ਲਿਆ ਤੇ ਆਪਣੇ ਬੰਦੇ ਨੂੰ, ਆਪਣੇ ਮੁੰਡੇ ਨੂੰ, ਤੈਮੂਰ ਸ਼ਾਹ ਨੂੰ ਗਵਰਨਰ ਬਣਾਤਾ ਜੀ ਪੰਜਾਬ ਦਾ। ਦੇਖੋ ਯਾਦ ਰੱਖਣਾ, ਤੇ ਪ੍ਰੀ ਦੇ ਵਿੱਚ ਪੁੱਛਿਆ ਜਾ ਸਕਦਾ ਵੀ ਕਿਹੜੇ ਹਮਲੇ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਮੁੰਡੇ ਨੂੰ ਲਾਹੌਰ ਦਾ ਗਵਰਨਰ ਬਣਾਇਆ। ਸਰ ਚੌਥੇ ਹਮਲੇ ਦੇ ਵਿੱਚ ਤੈਮੂਰ ਸ਼ਾਹ ਨੂੰ 1756 ਤੋਂ 57। ਇਹ ਤੁਸੀਂ ਸਮਝਦਾਰ ਹੋ ਕਿ ਇਦਾਂ ਦੇ ਕੁਐਸਚਨ ਬਣ ਸਕਦੇ ਨੇ। ਉਦੋਂ ਬਾਅਦ ਤੇ ਐਂਡ ਆਫ ਮਰਾਠਾ ਪਾਵਰ, ਹੋਰ ਕੀ ਫਰਕ ਪਿਆ? ਸਰ ਮਰਾਠਾ ਪਾਵਰ ਨੂੰ ਖਤਮ ਕਰ ਦਿੱਤਾ, ਪਾਣੀਪਤ ਦੀ ਲੜਾਈ ਹੋਈ ਤੇ ਮਰਾਠਾ ਪਾਵਰ ਖਤਮ। ਇਸ ਸਮੇਂ ਦੌਰਾਨ ਹੀ ਸਿੱਖ ਪਾਵਰ ਵੀ ਗਰੋ ਕਰ ਗਈ। ਕਿਉਂ? ਕਿਉਂਕਿ ਸਿੱਖਾਂ ਨੂੰ ਇੱਕ ਵੈਕਿਊਮ ਮਿਲ ਗਿਆ। ਅਹਿਮਦ ਸ਼ਾਹ ਅਬਦਾਲੀ ਬਾਰ-ਬਾਰ ਆ ਰਿਹਾ, ਲਾਹੌਰ ਦੇ ਉੱਤੇ ਹਮਲੇ ਕਰ ਰਿਹਾ ਜਾਂ ਉਧਰ ਲੜ ਰਿਹਾ ਹੈ ਜੀ ਮਰਾਠਿਆਂ ਦੇ ਨਾਲ। ਸੋ ਜਿਹੜੇ ਮਰਾਠੇ ਸੀਗੇ ਉਹਨਾਂ ਦਾ ਵੀ ਧਿਆਨ ਨਹੀਂ ਗਿਆ ਲੋਕਲ ਏਰੀਏ ਉੱਤੇ, ਮੁਗਲਾਂ ਦਾ ਧਿਆਨ ਵੀ ਲੋਕਲ ਏਰੀਏ ਉੱਤੇ ਨਹੀਂ ਗਿਆ। ਸੋ ਇਸ ਸਮੇਂ ਦਾ ਫਾਇਦਾ ਚੱਕਦੇ ਹੋਏ ਦਲ ਖਾਲਸਾ ਦਾ ਬਣਾਉਣਾ, ਉਦੋਂ ਬਾਅਦ ਦਲ ਖਾਲਸਾ ਦੀ ਪਾਵਰ ਨੂੰ ਵਧਾਉਣਾ, ਮਿਸਲਾਂ ਦੇ ਵਿੱਚ ਵੰਡਣਾ ਤੇ ਮਿਸਲਾਂ ਦੇ ਰਾਹੀਂ ਬਹੁਤ ਸਾਰੇ ਏਰੀਏ ਵਿੱਚ ਕਬਜ਼ਾ ਕਰਨਾ, ਇਸ ਕਰਕੇ ਸਿੱਖ ਪਾਵਰਫੁਲ ਹੋ ਗਏ ਸੀਗੇ ਇਸ ਸਮੇਂ ਦੌਰਾਨ। ਤਾਂ ਹੀ ਤਾਂ ਫਿਰ ਇਹਨਾਂ ਨੇ 1762 ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੂੰ ਹੱਥ ਪਾ ਲਿਆ ਸੀਗਾ। ਸੋ 12 ਮਿਸਲਾਂ ਦਾ ਬਣਨਾ, ਸਿੱਖ ਯੂਨਾਈਟ ਹੋ ਚੁੱਕੇ ਸੀਗੇ। ਇਹਦੇ ਨਾਲ ਨਾਲ ਹੀ ਹੋਰ ਪੋਲੀਟੀਕਲ ਫਰਕ ਕੀ ਪਿਆ? ਬ੍ਰਿਟਿਸ਼ ਐਕਸਪੈਂਸ਼ਨ ਹੋਣ ਲੱਗ ਪਿਆ ਇੰਡੀਆ ਵਿੱਚ। ਹੁਣ ਅੰਗਰੇਜ਼ਾਂ ਨੇ ਵੀ ਦੇਖਿਆ ਵੀ ਅਹਿਮਦ ਸ਼ਾਹ ਅਬਦਾਲੀ ਹਮਲਾ ਕਰਦਾ ਆ, ਮੁਗਲ ਵੀ ਉੱਧਰ ਵਿਅਸਤ ਨੇ, ਮਰਾਠੇ ਵੀ ਉੱਧਰ ਲੜੀ ਜਾਂਦੇ ਨੇ, ਆਪਾਂ ਆਪਣਾ ਵਾਧਾ ਕਰਦੇ ਹਾਂ। ਸੋ ਇਹਦੇ ਕਰਕੇ ਵੀ ਕਿਤੇ ਨਾ ਕਿਤੇ ਮਰਾਠੇ ਜਦੋਂ ਪਾਣੀਪਤ ਦਾ ਯੁੱਧ ਹਾਰੇ ਨਾ, ਉਹਨਾਂ ਦੀ ਪਾਵਰ ਘਟ ਗਈ।
ਅੰਗਰੇਜ਼ਾਂ ਨੂੰ ਪਤਾ ਲੱਗ ਗਿਆ ਵੀ ਹੁਣ ਠੀਕ ਆ, ਹੁਣ ਸਮਾਂ ਹੈਗਾ ਆ। ਸੋ ਅੰਗਰੇਜ਼ ਹੋਰ ਜ਼ਿਆਦਾ ਐਕਸਪੈਂਡ ਕਰਨ ਲੱਗ ਪਏ ਇਸ ਏਰੀਏ ਦੇ ਵਿੱਚ। ਉਦੋਂ ਬਾਅਦ ਆਪਾਂ ਦੇਖੀਏ ਇਕਨੋਮਿਕ ਇਫੈਕਟ ਕੀ ਪਿਆ ਅਬਦਾਲੀ ਦੇ ਇਨਵੇਜਨ ਦਾ, ਇਕਨੋਮਿਕਲੀ ਕੀ ਫਰਕ ਪਿਆ। ਸਭ ਤੋਂ ਵੱਡਾ ਤਾਂ ਕਹਿੰਦੇ ਇਕਨੋਮਿਕ ਲਾਸ ਹੋਇਆ ਜੀ, ਬਹੁਤ ਵੱਡਾ ਲਾਸ। ਜਦੋਂ ਵੀ ਆਉਂਦਾ ਸੀਗਾ ਧਨ ਦੌਲਤ ਲੁੱਟਦਾ ਸੀਗਾ, ਵਾਪਸ ਜਾਂਦਾ ਸੀਗਾ। ਧਾਰਮਿਕ ਸਥਾਨਾਂ ਵਿੱਚੋਂ ਹੀਰੇ ਮੋਤੀ ਸੋਨਾ ਸਾਰਾ ਲੈ ਗਿਆ ਜੀ, ਬਹੁਤ ਵੱਡਾ ਲਾਸ ਹੈ। ਉਹਦੇ ਨਾਲ ਹੀ ਸਾਡੇ ਕੋਲ ਜੋ ਐਗਰੀਕਲਚਰ ਸੀਗਾ, ਟ੍ਰੇਡ ਸੀਗਾ, ਇੰਡਸਟਰੀ ਸੀਗੀ, ਉਹ ਵੀ ਬਰਬਾਦ ਹੋਣ ਲੱਗ ਪਈ, ਕਿਉਂਕਿ ਜਦੋਂ ਆਉਂਦਾ ਸੀਗਾ ਬਿਜ਼ਨਸ ਢਾਹ ਤੇ ਦੁਕਾਨਾਂ ਢਾਹ ਤੀਆਂ, ਵਪਾਰੀ ਵਿਚਾਰੇ ਕੀ ਕਰਨ। ਤੁਸੀਂ ਇੱਕ ਗੱਲ ਸੁਣੀ ਹੋਊਗੀ ਵੀ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਸੁਭਾਅ ਇਦਾਂ ਦਾ ਬਣ ਗਿਆ ਸੀਗਾ ਲੋਕਾਂ ਦਾ ਵੀ ਠੀਕ ਆ ਯਾਰ, ਜਿੰਨਾ ਹੈਗਾ ਖਾ ਪੀ ਲਓ, ਅਹਿਮਦ ਸ਼ਾਹ ਅਬਦਾਲੀ ਨੇ ਲੁੱਟ ਕੇ ਤਾਂ ਲੈ ਹੀ ਜਾਣਾ। ਸੋ ਇਹ ਵੀ ਇੱਕ ਕਾਰਨ ਸੀਗਾ। ਇਹਦੇ ਨਾਲ ਨਾਲ ਹੀ ਗਰੀਬੀ ਫੈਲਣ ਲੱਗ ਪਈ ਫਿਰ ਬਹੁਤ ਜ਼ਿਆਦਾ ਇਸ ਏਰੀਏ ਦੇ ਵਿੱਚ, ਕਿਉਂਕਿ ਜਦੋਂ ਵੀ ਆਉਂਦਾ ਸੀਗਾ ਲੋਕਾਂ ਨੂੰ ਮਾਰਦਾ ਸੀਗਾ। ਹੁਣ ਹਮਲੇ ਵਿੱਚ ਜੇ ਕਿਸੇ ਪਰਿਵਾਰ ਦਾ ਮੁਖੀ ਮਾਰਿਆ ਗਿਆ ਤਾਂ ਗਰੀਬੀ ਆਪ ਹੀ ਆ ਗਈ, ਜੇ ਕਿਸੇ ਦਾ ਫਸਲ ਤਬਾਹ ਹੋ ਗਈ ਗਰੀਬੀ ਆਪ ਆ ਗਈ, ਜੇ ਕਿਸੇ ਦੀ ਦੁਕਾਨ ਵਗੈਰਾ ਟੁੱਟ ਗਈ ਗਰੀਬੀ ਆਪ ਹੀ ਆ ਗਈ। ਸੋ ਗਰੀਬੀ ਫੈਲਣ ਲੱਗ ਪਈ ਇਸ ਏਰੀਏ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦੇ ਕਰਕੇ। ਸੋਸ਼ਲ ਇਫੈਕਟ ਕੀ ਪੈਣ ਲੱਗ ਪਿਆ? ਕਮਿਊਨਲ ਟੈਂਸ਼ਨ ਪੈਦਾ ਹੋਣ ਲੱਗ ਪਈ। ਹੁਣ ਜਦੋਂ ਵੀ ਉਹ ਆਉਂਦਾ ਸੀਗਾ ਤਾਂ ਧਰਮ ਦੇ ਨਾਂ ਦੇ ਉੱਤੇ ਲੜਾਈ ਕਰਦਾ ਸੀਗਾ ਵੀ ਜਿਹਾਦ ਆ ਗਿਆ। ਜਿਹੜੀ ਭਾਈਚਾਰਕ ਸਾਂਝ ਪੰਜਾਬ ਦੇ ਏਰੀਏ ਵਿੱਚ ਸ਼ੁਰੂ ਤੋਂ ਸੀਗੀ, ਹਿੰਦੂ ਮੁਸਲਿਮ ਸਿੱਖ ਜਿਹੜੇ ਸੀਗੇ ਰਲ ਮਿਲ ਕੇ ਰਹਿੰਦੇ ਸੀਗੇ, ਉਹ ਭਾਈਚਾਰਕ ਸਾਂਝ ਦੇ ਵਿੱਚ ਕਿਤੇ ਨਾ ਕਿਤੇ ਤਰੇੜ ਪੈਦਾ ਹੋ ਗਈ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਕਹਿੰਦਾ ਸੀਗਾ ਮੇਰੀ ਲੜਾਈ ਧਰਮ ਦੀ ਲੜਾਈ ਆ, ਇਹਨਾਂ ਸਿੱਖਾਂ ਨੂੰ ਮਾਰਨਾ ਪੈਣਾ ਕਿਉਂਕਿ ਇਹ ਮੁਸਲਮਾਨਾਂ ਦੇ ਖਿਲਾਫ ਨੇ। ਇਹ ਨਹੀਂ ਦੱਸਿਆ ਵੀ ਗਲਤ ਬੰਦੇ ਦੇ ਖਿਲਾਫ ਆ, ਕਹਿੰਦਾ ਮੁਸਲਮਾਨਾਂ ਦੇ ਖਿਲਾਫ ਨੇ। ਸੋ ਇਸ ਕਰਕੇ ਵੀ ਕਿਤੇ ਦਰਾੜ ਪੈਦਾ ਹੋਣੀ ਸ਼ੁਰੂ ਹੋ ਗਈ। ਇਹਦੇ ਨਾਲ ਨਾਲ ਹੀ ਸਾਡੇ ਕੋਲੇ ਹੋਰ ਸੋਸ਼ਲ ਇਫੈਕਟ ਕੀ ਹੋਇਆ? ਸਿੱਖ ਸਟਰੋਂਗ ਹੋ ਗਏ ਇਸ ਏਰੀਏ ਵਿੱਚ। ਜਦੋਂ ਬਾਰ-ਬਾਰ ਹਮਲਾ ਹੋਇਆ ਤਾਂ ਫਿਰ ਸਿੱਖਾਂ ਨੂੰ ਲੱਗਾ ਵੀ ਹੁਣ ਸਾਨੂੰ ਤਕੜੇ ਹੋਣ ਦੀ ਜ਼ਰੂਰਤ ਹੈ ਤੇ ਸਿੱਖ ਸਟਰੋਂਗ ਹੋ ਗਏ। ਇਹਦੇ ਨਾਲ ਨਾਲ ਸਪਰੈਡ ਆਫ ਸੋਸ਼ਲ ਈਵਲਸ, ਬਹੁਤ ਸਾਰੀਆਂ ਸਮਾਜ ਦੇ ਵਿੱਚ ਬੁਰਾਈਆਂ ਆ ਗਈਆਂ, ਲੋਕਾਂ ਨੂੰ ਪਤਾ ਲੱਗ ਗਿਆ ਵੀ ਹੁਣ ਤਾਂ ਬਸ ਵੀ ਹੁੰਦਾ ਵੀ ਚੱਕ ਲਓ ਤਾਂ ਰੌਲਾ ਕੰਮ ਆ, ਵੀ ਕੋਈ ਚੱਕਰ ਨਹੀਂ, ਕਿਹੜਾ ਕੋਈ ਵਾਲੀ ਵਾਰਸ ਆ। ਸੋ ਸਮਾਜ ਦੇ ਵਿੱਚ ਬਹੁਤ ਸਾਰੀਆਂ ਬੁਰਾਈਆਂ ਆਉਣ ਲੱਗ ਪਈਆਂ, ਠੀਕ ਹੈ। ਸੋ ਉਹ ਤੋਂ ਬਾਅਦ ਕਲਚਰਲ ਇਫੈਕਟ ਦੀ ਗੱਲ ਕਰ ਲਈ ਆਪਾਂ ਦੇਖ ਚੁੱਕੇ ਹਾਂ। ਇਹ ਤੁਸੀਂ ਆਪ ਵੀ ਪੜ੍ਹ ਲਓ, ਮੈਂ ਇਹਦੀ ਫਾਈਲ ਤੁਹਾਨੂੰ ਦੇ ਦੂੰਗਾ, ਬਾਹਰ ਟੀਚਰ ਖੜ੍ਹੇ ਨੇ, ਇੰਨਾ ਹੀ ਸਮਾਂ ਸੀ ਆਪਣੇ ਕੋਲੇ। ਸੋ ਇਹ ਸਾਰਾ ਕੰਟੈਂਟ ਜਿਹੜਾ ਹੈਗਾ ਆਪਣੀ ਕਿਤਾਬ ਪੰਜਾਬ ਝਲਕ, ਆਪਣੀ ਪੰਜਾਬ ਨਾਮਾ ਕਿਤਾਬ ਦੇ ਵਿੱਚੋਂ ਆ ਜੀ। ਜੇ ਤੁਸੀਂ ਪੰਜਾਬ PCS ਦੀ ਤਿਆਰੀ ਕਰਦੇ ਹੋ, ਇਸ ਤਰੀਕੇ ਦਾ ਪੜ੍ਹਨਾ ਚਾਹੁੰਦੇ ਹੋ ਤਾਂ ਇਹ ਸਾਰਾ ਕੰਟੈਂਟ ਪੰਜਾਬ ਨਾਮਾ ਕਿਤਾਬ ਦੇ ਵਿੱਚ ਹੈ। ਪੰਜਾਬੀ ਵਿੱਚ ਅਲੱਗ ਹੈ, ਅੰਗਰੇਜ਼ੀ ਵਿੱਚ ਅਲੱਗ ਹੈ। ਕਿਤਾਬ ਨੂੰ ਤੁਸੀਂ ਆਰਡਰ ਕਰ ਸਕਦੇ ਹੋ, ਠੀਕ ਹੈ ਜੀ, ਕਿਤਾਬ ਨੂੰ ਆਰਡਰ ਕਰ ਸਕਦੇ ਹੋ। ਸੋ ਆਰਡਰ ਕਰਨ ਦੇ ਲਈ ਮੈਂ ਤੁਹਾਨੂੰ ਨੰਬਰ ਦੇ ਦੇਣਾ, ਜਾਂ ਐਂ ਕਰੂੰਗਾ ਜਿਵੇਂ ਇਹ ਕਲਾਸ ਖਤਮ ਹੋਊਗੀ, ਇਸ ਕਲਾਸ ਦੇ ਨਾ ਤੁਸੀਂ ਕਮੈਂਟ ਬਾਕਸ 'ਚ ਜਾਇਓ, ਉੱਥੇ ਲਿੰਕ ਵੀ ਲੱਗੇ ਹੋਏ ਨੇ ਤੇ ਫੋਨ ਨੰਬਰ ਵੀ ਦੱਸਿਆ ਹੋਇਆ। ਸੋ ਇਸ ਫੋਨ ਨੰਬਰ ਤੇ ਕਾਲ ਕਰਕੇ ਤੁਸੀਂ ਕਿਤਾਬਾਂ ਆਰਡਰ ਕਰ ਸਕਦੇ ਹੋ। ਕਲੀਅਰ ਆ ਜੀ? ਮੈਂ ਕਮੈਂਟ ਦੇ ਵਿੱਚ ਨੰਬਰ ਲਾ ਦੂੰਗਾ। ਪੰਜਾਬੀ ਵਾਲੀ, ਅੰਗਰੇਜ਼ੀ ਵਾਲੀ ਅਲੱਗ-ਅਲੱਗ ਹੈ। ਪ੍ਰੀ ਪਲੱਸ ਮੇਨਸ ਦੇ ਲਈ ਇਹ ਬਹੁਤ ਸ਼ਾਨਦਾਰ ਕਿਤਾਬ ਹੈ ਜੀ। ਓਕੇ ਜੀ, ਚਲੋ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।